ਰੋਨੀ ਕਾਤੋਂ ਭੈਣੇ? ਸੁੱਖ ਨਾਲ ਖੁਸ਼ੀ ਖੁਸ਼ੀ ਵਿਦਾ ਕਰ, ਮਸਾ ਤਾਂ ਦਿਨ ਆਇਆਗਾ। ਤੂੰ ਵੀ ਪਾ ਦੇ ਸ਼ਗਨ।
ਵਧਾਈਆਂ ਹੋਣ ਜੀ ਸਾਰਿਆਂ ਨੂੰ।
ਹਾਂ, ਸਾਰਿਆਂ ਨੂੰ ਵਧਾਈਆਂ। ਵਧਾਈਆਂ ਭੈਣ ਜੀ ਤੁਹਾਨੂੰ, ਵਧਾਈਆਂ ਭੈਣ ਜੀ।
ਵਧਾਈਆਂ ਜੀ।
ਹਾਂ, ਵਧਾਈਆਂ ਤੁਹਾਨੂੰ ਵੀ।
ਇੱਕ ਮਿੰਟ, ਮੇਰੀ ਗੱਲ ਸੁਣੋਗੇ ਜੀ ਮਾੜੀ?
ਹਾਂ, ਹਾਂਜੀ, ਆ ਗਏ ਮੰਮੀ ਅਸੀਂ।
ਹਾਂ ਹਾਂ, ਜਾਇਓ ਜਾਇਓ ਭਾਈ, ਆ ਦੇਖੋ।
ਹਾਂ ਭੈਣੇ, ਕਿਵੇਂ ਸੱਦਿਆ ਸੀ ਪਾਸੇ?
ਸੱਦਿਆ ਤਾਂ ਆਏ ਮੈਂ ਤੁਹਾਨੂੰ ਪਾਸੇ ਆਉਂ, ਵਿਚੋਲਣ ਨੂੰ ਤਾਂ ਪਤਾ ਹੀ ਹੈਗਾ ਤੇ ਆਪਾਂ ਸਾਰੀ ਤਿਆਰੀ ਉਧਰ ਕੀਤੀ ਹੋਈ ਹੈਗੀ ਤੇ ਕੁੜੀ ਨੂੰ ਹੁਣ ਤੁਸੀਂ ਨਾਲ ਹੀ ਤੋਰ ਦਿਓ।
ਮੈਂ ਦੱਸਿਆ ਹੋਇਆ ਤਾਂ, ਦੱਸਿਆ ਤਾਂ ਹੈਗਾ ਸੀਗਾ।
ਮੈਨੂੰ ਸਾਰੀ ਗੱਲ ਦਾ ਪਤਾ। ਮੈਂ ਆਖਿਆ ਇੱਕ ਵਾਰੀ ਚੱਲ ਸ਼ਗਨ ਪੈਣ ਦੇ, ਫੇਰ ਗੱਲ ਕਰਦੀ ਆ। ਹੁਣ ਮੈਂ ਸਾਰੀ ਗੱਲ ਆਪੇ ਕਰਦੀ, ਕੋਈ ਗੱਲ ਨਹੀਂ, ਕੁੜੀ ਨਾਲ ਹੀ ਤੋਰਾਂਗੇ ਤੁਹਾਡੇ ਅਸੀਂ।
ਬਸ ਤੁਸੀਂ ਛੇਤੀ ਕਰੋ, ਮੈਨੂੰ ਤਾਂ ਬਹੁਤ ਕਾਹਲੀ ਹੈ।
ਮਾੜੀ ਜੀ ਗੱਲ ਭੰਨ ਲਈ ਭਾਬੀ, ਉੱਥੇ ਐਂ ਕਹਿਦੀ ਵੀ ਸਾਡੇ ਕੁੜੀ ਪਸੰਦ ਆ, ਤਿਆਰੀ ਤਾਂ ਹੋਈ ਗਈ, ਅਸੀਂ ਐਂ ਲੈ ਜਾਂਦੇ ਹਾਂ, ਫੇਰ ਕਰ ਲਾਂਗੇ।
ਜੇ ਹੁਣ ਪਸੰਦ ਆ ਤਾਂ ਹੀ ਸ਼ਗਨ ਪਾਇਆ ਹੈ।
ਨਹੀਂ, ਆਏ ਨਹੀਂ, ਪਾਰਟੀ ਪੁਲਟੀ ਉੱਥੇ ਕਰ ਲਾਂਗੇ।
ਤੁਸੀਂ ਭੈਣੇ ਐਂ ਕਹਿ ਦਿਓ, ਮੇਰੀ ਗੱਲ ਸੁਣੋ ਭੈਣੇ, ਤੁਸੀਂ ਐਂ ਕਹਿ ਦਿਓ ਵੀ ਜਿਹੜਾ ਖਰਚਾ ਤੁਸੀਂ ਵਿਆਹ ਤੇ ਕਰੋਗੇ ਉਹ ਕੁੜੀ ਦੀ ਝੋਲੀ ਪਾ ਦਿਓ, ਅਸੀਂ ਕੁੜੀ ਨੂੰ ਉਹੀ ਪੜ੍ਹਾਈ ਤੇ ਲਾ ਦਾਂਗੇ ਪੈਸੇ।
ਹਾਂ।
ਠੀਕ ਹੈ?
ਠੀਕ ਹੈ।
ਫਿਰ ਮੈਨੂੰ ਵੀ ਘਰੇ ਗੱਲ ਕਰਨੀ ਥੋੜੀ ਜਿਹੀ ਸਿੱਧੀ ਤਾਂ ਔਖੀ ਲੱਗਦੀ ਹੈ, ਹੁਣ ਤੂੰ ਸਮਝਦੀ ਹੈ ਭੈਣੇ।
ਬਾਲੇ ਸਿਆਣੇ ਹੋ ਤੁਸੀਂ।
ਹਾਂ।
ਚਲੋ ਫਿਰ ਜਾਂਦੀ ਆਪਾਂ। ਹਾਂ।
ਹਾਂ ਮੰਮੀ,
ਕੀ ਗੱਲ ਕਰਦੇ ਸੀ ਮਨਿੰਦਰ? ਕੀ ਗੱਲ ਹੋ ਗਈ ਭੈਣ ਜੀ?
ਇਹ ਗੱਲ ਤਾਂ ਕੁਛ ਨਹੀਂ ਹੋਈ।
ਉਹ ਮੰਮੀ, ਮਾਮੇ ਨੇ ਗੱਲ ਕੀਤੀ ਸੀ ਤੇਰੇ ਨਾਲ ਵੀ ਹਰਪ੍ਰੀਤ ਨੂੰ ਨਾਲ ਜਾਣ ਬਾਰੇ ਕਹਿੰਦੇ ਆ ਵੀ ਇੱਥੇ ਹੀ।
ਦੇਖੋ ਜੀ, ਮੇਰੀ ਗੱਲ ਸੁਣੋ, ਹੁਣ ਤੁਸੀਂ ਵੀ ਹਨਾ ਕਿੱਥੇ ਵਾਰ-ਵਾਰ ਖਰਚੇ ਕਰਦੇ ਫਿਰੋਗੇ ਹੈ। ਮਤਲਬ ਕਿ ਹੁਣ ਤਾਂ ਅੱਜ ਕੱਲ ਇਹੀ ਕੁਝ ਚੱਲ ਰਿਹਾ ਜੀ, ਜਿਹੜਾ ਕੁਝ ਤੁਸੀਂ ਕੁੜੀ ਨੂੰ ਦੇਣਾ ਹੈਗਾ ਜਾਂ ਵਿਆਹ ਤੇ ਲਾਉਣਾ ਸੀ, ਉਹ ਕੁੜੀ ਨੂੰ ਦੇ ਦਿਓ।
ਹਾਂ ਪੁੱਤ, ਤੂੰ ਕਿਵੇਂ, ਤੇਰੀ ਰਾਏ ਹੈ?
ਮੇਰੀ ਤਾਂ ਪਹਿਲੀ ਗੱਲ ਤਾਂ ਸ਼ਗਨ ਕਰਨ ਦੀ ਰਹੀ ਸੀ। ਬਾਕੀ ਦੂਜੀ ਗੱਲ ਸੁਣ ਲੈ ਮੇਰੀ, ਠੀਕ ਆ ਨਾ? ਹਰੇਕ ਥਾਂ ਤੇ ਤੇਰੀ ਥੋੜੀ ਚੱਲੂਗੀ। ਜੇ ਹੁਣ ਸ਼ਗਨ ਕਰ ਲਿਆ ਤਾਂ ਇੱਕੋ ਤਾਂ ਹੁਣ ਇੱਥੇ ਕੁੜੀ ਨੂੰ ਕਿਵੇਂ ਨਾਲ ਤੋਰਦੀ ਏ?
ਮਾਮਾ ਜੀ, ਮਾਮਾ ਜੀ, ਮਾਮੇ ਨਾਲ ਰਾਏ ਹੋਈ ਵੀ ਆ।
ਮਾਂ, ਮੇਰੀ ਗੱਲ ਸੁਣ ਲੈ, ਠੀਕ ਆ? ਕੁੜੀ ਨੂੰ ਨਾਲ ਨਹੀਂ ਤੋਰਨਾ।
ਆਇਓ ਮਾਮਾ ਜੀ, ਮਾੜੀ ਜਿਹੀ ਗੱਲ ਸੁਣਿਓ।
ਮੈਂ ਤਾਂ ਪਹਿਲਾਂ ਹੀ ਕਿਹਾ ਸੀ ਵੀ ਭਾਈ ਚੱਲ ਜੇ ਸ਼ਗਨ ਹੋ ਗਿਆ, ਵਿਆਹ ਕਰਾਂਗੇ ਆਪਾਂ।
ਵਧੀਆ ਢੰਗ ਨਾਲ ਵਿਆਹ ਕਰਾਂਗੇ, ਹੁਣ ਐ ਥੋੜੀ ਆ ਕਿ ਹਰੇਕ ਗੱਲ ਤੁਹਾਡੀ ਪੁੱਗੀ ਜਾਊਗੀ।
ਸਾਲ ਠਹਿਰ ਕੇ।
ਉਹ ਕੇਰਾਂ ਤੋਰ ਦੋ, ਕੇਰਾਂ ਹੁਣ ਤੋਰ ਦੋ।
ਮਾਮਾ ਜੀ ਨਾਲ ਜਾਣ ਨੂੰ ਕਹਿੰਦੇ ਹਰਪ੍ਰੀਤ ਨੂੰ ਤੇ ਆਹ ਲਾਡੀ ਨਹੀਂ ਮੰਨੀ ਜਾਂਦੇ।
ਇਹ ਕੀ ਕਰੂਗਾ ਨਾਲ ਜਾ ਕੇ? ਆਪਾਂ ਕੱਲੀ ਕੁੜੀ ਤੋਰ ਦਿੰਨੇ ਆ।
ਉਹ ਮਾਮਾ ਜੀ, ਇਹਨਾਂ ਦੀ ਗੱਲ ਨਹੀਂ ਕਰਦੀ, ਪ੍ਰੀਤ ਦੀ ਗੱਲ ਕਰੀ ਜਾਂਦੀ ਆ ਵੀ ਪ੍ਰੀਤ ਨੂੰ ਇਹ ਨਾਲ ਜਾਣ ਨੂੰ ਕਹਿੰਦੇ ਨੇ ਤੇ ਇਹ ਮਨਾ ਕਰੀ ਜਾਂਦੇ ਆ।
ਨਾ ਮਨਾ ਕਾਸ ਨੂੰ ਕਰਨਾ, ਸੋਹਣਾ ਕਾਰ ਵਿਹਾਰ ਹੋ ਗਿਆ। ਨਾਲੇ ਮੇਰੀ ਗੱਲ ਸੁਣੋ, ਆਪਣਾ ਮੇਰੀ ਗੱਲ ਸੁਣੋ, ਇੰਨਾ ਸੋਹਣਾ ਕੰਮ ਕਰਕੇ ਤੇ ਆਪਾਂ ਇਹ ਘਰੇ ਹੁਣ ਕਾਹਦੇ ਲਈ ਰੱਖਣਾਗਾ? ਹੁਣ ਅੱਜ ਕਰਾਂਗੇ, ਫਿਰ 4 ਦਿਨਾਂ ਕਰਾਂਗੇ। ਨਹੀਂ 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 ਕਰਨੀ ਮੁੰਡੇ ਗੱਲ ਤੂੰ ਮੇਰੀ
4 ਦਿਨਾਂ ਨੂੰ ਵਧੀਆ ਵਿਆਹ ਕਰਾਂਗੇ।
ਬਈ ਸਹੀ ਗੱਲ ਕਰਦੇ ਨੇ।
ਮਾਂ ਤੂੰ ਕਿਉਂ ਚੁੱਪ ਕਰਕੇ ਖੜੀਆਂ, ਗੱਲ ਕਰ ਲੈਣਾ ਹੁਣ।
ਬਸ ਗੱਲ ਕੀਤੀ।
ਤੁਸੀਂ ਜਾਓ, ਪੁੱਤ, ਗੱਲ ਮੇਰੀ ਜਾਓ, ਅਸੀਂ ਰਾਏ ਕਰਦੇ ਹਾਂ, ਰਾਏ ਕਰਦੇ ਸੀ। ਉਹਨਾਂ ਸਾਹਮਣੇ ਕਾਹਤੋਂ ਬੋਲੀ ਜਾਂਦੇ ਹੋ? ਕੀ ਸੋਚਣਗੇ ਅਗਲੇ? ਕਮਾਲ ਹੋਈ ਪਈ ਹੈ ਤੁਹਾਡੇ ਵਾਲੀ।
ਕੀ ਸੋਚਣਾ ਫਿਰ ਉਹਨਾਂ ਨੇ? ਲੈ
ਗੱਲ ਤਾਂ ਗੱਲ ਦੀ
ਚੁੱਪ ਕਰ।
ਮੈਂ ਸਿਆਣੀ ਬਿਆਣੀ ਆ, ਮੇਰੀ ਗੱਲ।
ਮੈਂ ਸਿਆਣੀ ਤਾਂ ਹੈਗੀ ਆ ਪੁੱਤ, ਮੇਰੀ ਗੱਲ ਸੁਣ, ਇੱਕ ਵਾਰੀ ਤੋਰ ਦੋ, ਫਿਰ ਮੁੜ ਕੇ ਨਾ ਤੋਰਿਓ।
ਫਿਰ ਮੁੜ ਕੇ ਆਪਾਂ ਜਿਹੜਾ ਸਮਾਨ ਸਮੂਨ ਦੇਣਾ ਆਪਾਂ ਠਹਿਰ ਕੇ ਦੇ ਦਾਂਗੇ।
ਠਹਿਰ ਕੇ ਸਾਲ ਠਹਿਰ ਕੇ ਦੇ ਦਿਓ। ਹਾਂ,
ਗੱਲ ਤਾਂ ਸਹੀ ਹੈ।
ਨਾਲੇ ਮਾਮਾ ਜੀ ਮਾੜਾ ਜਿਹਾ ਸਮਝਾਓ, ਉਹਦੇ ਸਾਹਮਣੇ ਬੋਲੀ ਜਾਂਦੇ ਆ ਤਾਂ।
ਨਾ ਜੇ ਤੁਸੀਂ ਸਾਰਿਆਂ ਨੇ ਇੱਥੇ ਆਪ ਹੀ ਰਾਏ ਕਰਨੀ ਸੀਗੀ, ਮਾਮਾ ਤੂੰ ਵੀ ਨਾਲ ਲੱਗ ਗਿਆ, ਫਿਰ ਸਾਨੂੰ ਕਿਉਂ ਬੁਲਾਇਆਗਾ? ਤੁਸੀਂ ਗੱਲ ਤਾਂ ਸੁਣ ਲਓ ਸਾਡੀ। ਅਸੀਂ ਕਹੀ ਜਾਂਦੇ ਆ ਵੀ ਹਜੇ ਕੁੜੀ ਦਾ ਸ਼ਗਨ ਹੋਇਆ ਤਾਂ ਵਧੀਆ ਗੱਲ ਆ, ਸ਼ਗਨ ਪੈ ਗਿਆ, ਵਿਆਹ ਆਪੇ ਕਰਾਂਗੇ ਮਾਂ ਆਪਾਂ ਸਾਲ ਬਾਅਦ।
ਲੈ ਸਾਲ ਕਿਹਨੇ ਦੇਖਿਆ? ਕੱਲ ਨਾ ਆਏ ਕਿ ਕਾਲ ਦਾ ਹੈ। ਤੁਸੀਂ ਜਿਹੜਾ ਕੰਮ ਅੱਜ ਹੋ ਜੇ ਉਹਨੂੰ ਕਰੋ।
ਬਸ ਠੀਕ ਹੈ, ਠੀਕ ਹੈ, ਹਾਂ, ਬਸ ਰਹਿ ਆ, ਚਲੋ ਜੀ ਤੋਰ ਦੇ।
ਚੱਲ ਚੱਲ ਚੱਲ, ਰਹਿ ਰਹਿ ਰਹਿ, ਚੱਲ ਚੱਲ, ਹੋ ਗਿਆ ਹੋ ਗਿਆ ਹੋ ਗਿਆ, ਵਿਆਹ ਹੋ ਗਿਆ ਹੋ ਗਿਆ, ਚੱਲ ਚੱਲ ਤੂੰ ਚੱਲ ਤਾਂ ਸਹੀ। ਮੈਂ ਤੈਨੂੰ ਐ ਸਮਝਾਉਣਾ ਵੀ ਵਧੀਆ ਹੋ ਗਿਆ, ਆਪਾਂ ਕੁੜੀ ਨੂੰ ਬਾਹਰੋਂ ਠਾ ਦਈਏ ਪਰਾਂ, ਠੀਕ ਹੈ ਨਾ?
ਮਾਮਾ ਮੇਰੀ ਗੱਲ ਸੁਣ ਲੈ, ਠੀਕ ਆ? ਜਿੱਦਾਂ ਦਾ ਤੂੰ ਆਇਆ ਨਾ ਸਾਡੇ ਘਰੇ, ਉਦੋਂ ਦਾ ਕਲੇਸ਼ ਪੈਣ ਲੱਗਿਆ। ਤੈਨੂੰ ਮੈਂ ਕਿਹਾ ਸੀ ਉਦੋਂ ਆਪਾਂ ਦੇਖ ਕੇ ਆਏ ਉੱਥੇ ਰਿਸ਼ਤਾ ਵੀ ਨਹੀਂ ਕਰਨਾ, ਨਹੀਂ ਕਰਨਾ, ਤੂੰ ਹਾਂ ਕਰੀ ਆ, ਸਾਰਾ ਕੁਝ ਤੇਰੇ ਕਰਕੇ ਹੋਇਆ। ਜੇ ਤੂੰ ਨਾ ਹੁੰਦਾ ਨਾ ਤਾਂ ਇੱਥੇ ਅੱਜ ਆਹ ਵਿਆਹ ਨਹੀਂ ਸੀ ਹੋਣਾ, ਆ ਜਿਹੜਾ ਹੁਣ ਤੂੰ ਇਹ ਜਿੱਥੇ ਹਾਂ ਕਰਤੀ।
ਚੱਲ ਕੋਈ ਗੱਲ ਨੀ, ਫੇਰ ਗੱਲ ਕਰਦੇ।
ਫੇਰ ਗੱਲ ਕਰਦੇ ਆ ਮੇਰੀ।
ਛੱਡਨੀ ਪੀੜੀ ਦਾ ਪਾਵਾ ਸਾਡਾ ਨਹੀਂ ਦਾਵਾ ਦਾ ਵਾਲੇ ਲੈਣੀ ਗਏ ਬੀਬੀ, ਛੱਡਨੀ ਪੀੜੀ ਦਾ ਪਾਵਾ ਸਾਡਾ ਨਹੀਂ
ਹਾਂ ਨਾ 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 ਨਾ।
ਫਿਕਰ ਮਨਾਂ ਦਿਆਂ ਪਾਰਿਆਂ ਨੂੰ ਠੀਕ ਨਹੀਂ, ਪਰ ਦੱਸਦੀ ਨਹੀਂ ਮੈਂ,
ਵਾਲੇ ਲੈਣੀ ਗਏ।
ਆਜੋ ਆਜੋ ਛੇਤੀ, ਹੁਣ ਇੱਥੇ ਨਾ ਖੜੇ ਰਹੋ ਬਾਈ ਤੇ
ਹੱਸਦੀ ਦਿਖਦੀ ਸਾਰਿਆਂ ਨੂੰ। ਇਹ ਸ਼ਹਿਰ ਭਾਵੇਂ ਵੱਡੇ ਅੰਮੀਏ, ਤੇਰੀ ਲਾਡਲੀ ਨੂੰ ਵੱਡ ਵੱਡ
ਟਾਈਮ ਹੀ ਹੈ, ਟਾਈਮ ਹੀ ਹੈ ਬਸ। ਚੱਲ ਆਜੋ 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 ਛੇਤੀ, ਚੱਲ ਚੱਲ ਚਲੋ।
ਮਾਏ ਨੀ ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ
ਕੋਈ ਗੱਲ ਨਹੀਂ, ਸਰਵਣ ਜਾ ਕੇ ਮੇਰੀ ਗੱਲ ਸੁਣ ਕਰ ਲਾ। ਚਲੋ ਭਾਈ, ਆਜੋ ਆਜੋ ਆਜੋ।
ਅਸੀਂ ਉੱਥੇ ਨਾ ਰਿਸ਼ਤੇਦਾਰ ਸੱਦੇ ਹੋਏ ਨੇ ਜੀ, ਅਸੀਂ ਵੀ ਜਾ ਕੇ ਪਾਰਟੀ ਕਰਨੀ ਹੈ।
ਹਾਂ, ਨਾ ਨਾ, ਚੰਗੀ ਗੱਲ ਹੈ ਭਾਈ। ਹਾਂ, ਜੋ ਮਰਜ਼ੀ ਕਰੋ ਭਾਈ, ਹੁਣ ਦੇਖੋ ਕੰਮ ਜਿਹੜਾ ਵੱਡਾ ਕੰਮ ਸੀ ਉਹ ਹੋ ਗਿਆ ਹੈ।
ਮੇਰੇ ਹੱਥ ਨੀ ਨੈਣਾਂ
ਹਾਂ ਬਾਪੂ ਬਾਬਲੇ ਨੂੰ ਫੋਨ ਕਰਦੀ, ਡੰਗਰਾਂ ਦੀ ਧਾਰ ਕੱਢ ਦੋ ਟਾਈਮ ਨਾਲ। ਲੈ ਕੇ ਹੁਣ ਤਾਂ ਧਾਰ ਕੱਢ ਦਿਓ। ਆਹ ਪਿੰਡ ਵੱਜਣ ਤੇ ਦੂਜੇ ਕੰਮ ਨੂੰ ਤੁਸੀਂ ਪਹਿਲਾਂ ਜਾੜਾ ਪਾਈ ਜਾਂਦੇ। ਤੁਸੀਂ ਪਹਿਲਾਂ ਆਹ ਨਹੀਂ ਤਾਂ ਗੱਲ ਪੂਰੀ ਕਰ ਲਓ, ਤੁਹਾਨੂੰ ਡੰਗਰਾਂ ਦੀ ਪੈ ਗਈ।
ਮਾਮਾ ਜੀ, ਡੰਗਰਾਂ ਦਾ ਫਿਰ ਭੁੱਖੇ, ਗਰਮੀ ਦਾ ਟਾਈਮ ਹੈ ਜੀ ਹੁਣ।
ਡੰਗਰ ਕਿਸੇ ਥਾਂ ਦੇ ਨਾ ਹੋਣ।
ਤੂੰ ਵੀ ਪੁੱਤ ਉਹੀ ਚਹੇਡਾਂ ਜਿਹਾ ਕਰਾ ਲੈਂਦਾ ਬਿਨਾਂ ਗੱਲ ਤੋਂ।
ਹਾਂ, ਉਹ ਇਹਦੇ ਮੂੰਹ ਤੇ ਝੇੜ ਲਿਖੀ ਹੋਈ ਹੈ, ਫਿਰ ਕੀ ਕਰਗੇ?
ਤਾਂ ਕੋਈ ਸਾਰਾ ਕੁਝ।
ਆਜੋ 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 ਆਜੋ। ਚਲੋ ਬਈ, ਕਿਹੜੀ ਗੱਡੀ ਚ ਪਾਉਣਾ? ਉਹਦੇ ਚ ਪਾਉਣਾ ਨਾ। ਗੱਡੀਆਂ ਤਾਂ ਤੁਸੀਂ ਵਾਹਵਾ ਲੈ ਆਏ।
ਲੈ ਆਇਓ।
ਵਾਲਪੇਪਰ ਤੇ ਬੇਬੇ ਬਾਪੂ ਤੱਕ ਕੇ ਖੁਸ਼ ਹੋ ਲੈਨੀ ਆਂ, ਤੇਰੇ ਉੱਤੇ ਮਾਣ ਕਰਨਗੇ ਖੁਦ ਨੂੰ ਦੱਸਦੀ ਰਹਿਨੀ।
ਜਿਉਂਦੀ ਬਸਦੀ ਰਹਿ ਧੀਏ, ਕਰਮਾਂ ਵਾਲੀ ਹੈ ਤੂੰ। ਅੱਜ ਸਾਡੇ ਘਰੋਂ ਗਈ ਹੈ, ਮੈਨੂੰ ਲੱਖ ਰੁਪਏ ਦਾ ਫੋਨ ਮਿਲ ਗਿਆ। ਉੱਥੋਂ ਜਾਵੇਂ ਉਹਨਾਂ ਨੂੰ ਕਰੋੜਾਂ ਦੀ ਕੋਠੀ ਮਿਲ ਗਈ।
ਬਾਕੀ ਖੁਦ ਹਿਸਾਬ ਲਾ ਲੈ ਮਾਂ, ਦੇਖ ਕੇ ਲਾਲੀ ਅੱਖੀਆਂ ਦੀ, ਕਿ ਤੇਰੇ ਬੋਲੇ ਬੋਲ ਫੋਨ।
ਚਲੋ ਭਾਈ, ਬਹਾਓ ਗੱਡੀ 'ਚ, ਲੱਗੋ ਮੂਹਰੇ।
ਚੱਲ ਆ ਪੁੱਤ।
ਚਲ ਆ ਭਾਈ, ਚਲਾਓ ਗੱਡੀ, ਬੈਠ।
ਕਾਲਜੇ ਚ ਪਾਉਂਦੇ।
ਚੱਲ ਕੋਈ ਨਾ, ਰੋ ਨਾ।
ਮੇਰੇ ਹੰਝੂ ਪੂੰਝਦੇ, ਮੇਰੇ ਹੱਥ ਨੀ ਨੈਣਾਂ ਤੱਕ ਜਾਂਦੇ, ਮਾਏ ਨੀ ਮੇਰੇ ਹੰਝੂ ਪੂੰਝਦੇ।
ਚੱਲ ਕੋਈ ਨਾ ਭੈਣ ਜੀ।
ਮੇਰੇ
ਦੂਜੀ ਗੱਡੀ ਲਿਆ ਮੁੰਡਿਆ ਤੂੰ। ਚਲੋ ਪੁੱਤ, ਚਲੋ।
ਯਾਰ ਇਹਨਾਂ ਨੂੰ ਤਾਂ ਬਹਾਓ ਗੱਡੀਆਂ ਤੇ ਲੱਗੋ।
ਆ ਜਾਓ, ਆ ਜਾਓ।
ਚਲੋ ਚਲੋ ਭਾਈ।
ਇੱਧਰਲੀ ਗੱਡੀ ਤੇ ਆ ਜਾਓ।
ਤੁਸੀਂ ਦੂਜੀ ਗੱਡੀ 'ਚ ਬਹਿ ਜਾਓ, ਅਸੀਂ ਦੂਜੀ 'ਚ ਆਉਂਦੇ ਹਾਂ। ਤੂੰ ਸਾਡੇ ਨਾਲ ਹੀ ਬੈਠ।
ਚੱਲ ਬੈਠੋ ਭਾਈ।
ਕਿਉਂ ਮਾਂ?
ਹਾਂ ਪੁੱਤ।
ਠੀਕ ਆ?
ਹਾਂ ਹਾਂ।
ਖੁਸ਼ ਆ ਮਾਂ ਅੱਜ ਤਾਂ?
ਲੈ ਹੋਰ, ਲੈ ਮੇਰੇ ਪੁੱਤ।
ਬਸ ਮਾਂ।
ਇਹ ਤਾਂ ਪੁੱਤ ਸਾਗਨ ਹੁੰਦੇ ਨੇ। ਹੂੰ, ਲੈ। ਹੋਰ ਪੁੱਤ, ਕਿਵੇਂ ਦਾ ਲੱਗਿਆ ਤੈਨੂੰ ਘਰ-ਬਾਰ?
ਵਧੀਆ ਜੀ।
ਵਧੀਆ। ਖੜ ਜਾ ਪੁੱਤ, ਮੈਂ ਤੁਹਾਨੂੰ ਚਾਹ ਪਾਣੀ ਲਿਆ ਕੇ ਦਿੰਨੀ ਆ।
ਉਹ ਮਾਂ, ਬਸ ਕੁਛ ਨਾ, ਚਾਹ ਕੀ ਕਰਨੀ ਆ, ਪਹਿਲੇ ਤੈਨੂੰ ਪਤਾ ਉੱਥੇ ਖਾ ਪੀ ਕੇ ਆਏ ਸੀ।
ਉਹ ਪੁੱਤ, ਫਿਰ ਕੀ ਹੋ ਗਿਆ, ਘੁੱਟ ਘੁੱਟ ਤਾਂ ਲੈ ਲਓ ਫਿਰ ਵੀ।
ਇਹਨਾਂ ਨੂੰ ਪੁੱਛ ਲਓ ਮਾਂ, ਚਾਹ ਪੀਂਗੋ ਤੁਸੀਂ?
ਨਹੀਂ ਜੀ, ਮੈਂ ਨਹੀਂ ਪੀਣੀ ਚਾਹ।
ਮਾਂ, ਇਹ ਵੀ ਮੇਰੇ ਵਾਂਗੂ ਘੱਟ ਹੀ ਪੀਂਦੇ ਚਾਹ।
ਲੈ ਦੱਸ, ਜਮੀ ਨਹੀਂ ਪੀਂਦਾ ਪੁੱਤ?
ਨਹੀਂ ਜੀ।
ਦੁੱਧ ਲਿਆ ਦਿੰਨੀ ਆ ਫਿਰ।
ਨਹੀਂ ਜੀ, ਹਜੇ ਕੁਛ ਨਹੀਂ ਖਾਣਾ ਪੀਣਾ ਮੈਂ, ਜਦੋਂ ਖਾਣਾ ਪੀਣਾ ਮੈਂ ਤੁਹਾਨੂੰ ਦੱਸ ਦੂੰਗੀ।
ਸ਼ਰਮਾਉਂਦੀ ਆ ਮਾਂ ਦੇ।
ਹਾਂ ਪੁੱਤ ਹਾਂ, ਤੇਰੇ ਜਿੰਨੀ ਹੀ ਸੰਗਦੀ ਹੈ।
ਇੱਕ ਗੱਲ ਕਰਾਂ ਜੀ, ਹੁਣ ਤੁਸੀਂ ਇਹ ਸ਼ਰਮਾਉਣਾ ਸ਼ਰਮਾਉਣਾ ਛੱਡ ਦੋ, ਠੀਕ ਹੈ? ਇਹ ਘਰ ਨੂੰ ਤੁਸੀਂ ਆਪਣਾ ਘਰ ਹੀ ਸਮਝੋ ਹੁਣ। ਕਿਉਂ ਮਾਂ?
ਹਾਂ ਹਾਂ ਪੁੱਤ ਹਾਂ।
ਤੇ ਨਾਲੇ ਘਰ ਦੇ ਕੰਮ ਵੀ ਤਾਂ ਹੁਣ ਤੁਸੀਂ ਉਹ ਕਰਨੇ ਨੇ।
ਪੁੱਤ ਐਂ ਕਰ, ਤੂੰ ਨਾ ਜਾ ਕੇ ਉਹ ਕੁੜੀਆਂ ਨੂੰ ਕਹਿ ਵੀ ਦੁੱਧ 'ਚ ਪੱਤੀ ਪਾ ਦੇਣਗੀਆਂ।
ਹਾਂਜੀ।
ਜਾ ਮੇਰਾ ਪੁੱਤ, ਕਹੀਂ, ਮੈਂ ਇਹਨੇ ਕੋਲ ਬੈਠੀ ਹਾਂ।
ਠੀਕ ਆ, ਨਾਲੇ ਮਾਂ ਵੀ ਕਿੰਨਾ ਟਾਈਮ ਕੰਮ ਕਰੂਗੀ, ਹੁਣ ਘਰ ਨੂੰ ਤੁਸੀਂ ਉਹ ਸਾਂਭਣਾਗਾ। ਕਿਉਂ ਮਾਂ, ਠੀਕ ਹੈ ਨਾ ਮੈਨੇ?
ਤੁਸੀਂ ਫਿਕਰ ਨਾ ਕਰੋ ਜੀ, ਮੈਂ ਘਰ ਨੂੰ ਚੰਗੀ ਤਰ੍ਹਾਂ ਸਾਂਭੂੰਗੀ।
ਬਸ ਮੇਰੀ ਮਾਂ ਦਾ ਹੀ ਸੁਪਨਾ ਸੀਗਾ ਵੀ ਜਿਹੜੀ ਵੀ ਸਾਡੇ ਘਰ ਦੀ ਨੂੰਹ ਆਵੇ ਨਾ, ਵੀ ਬਸ ਘਰ ਨੂੰ ਸਾਂਭਣ ਵਾਲੀ ਹੋਵੇ।
ਹੋਰ ਪੁੱਤ, ਕੱਪੜਾ ਲੀੜਾ ਬਦਲਣਾ ਤੂੰ?
ਹਾਂਜੀ।
ਹੈਂ, ਖੜ ਜਾ ਫਿਰ ਇੱਕ ਮਿੰਟ, ਮੈਂ ਮਾੜਾ ਜਿਹਾ ਕੁੜੀਆਂ ਕੋਲ ਨੂੰ ਜਾਇਆ ਮਾਂ।
ਮੈਂ ਲੈ ਚਾਹ ਤਾਂ ਜਾਂ ਦੁੱਧ ਚ ਪੱਤੀ ਕਰ ਆਉਣਾ। ਮਤਾ ਗਰਮੀ ਬੜੀ ਸੀ। ਕੀ ਹੋਇਆ, ਖੁਸ਼ ਤਾਂ ਹੈਗੇ ਹੋ ਤੁਸੀਂ?
ਹਾਂਜੀ।
ਨਾ ਹੁਣ ਬੋਲੋ ਭਾਈ ਕੁਛ, ਕਿਉਂ ਨੀਵੀਆਂ ਪਾ ਕੇ ਬੈਠੇ ਆ ਹੁਣ?
ਹੁਣ ਕਿਉਂ ਬੋਲਣਗੇ? ਜਿਹੜਾ ਕੁਝ ਕਰਨਾ ਸੀ ਇਹਨਾਂ ਨੇ ਉਹ ਤਾਂ ਕਰ ਲਿਆ, ਆਪਦੀ ਮਰਜ਼ੀ ਕਰ ਤਾਂ ਲਈ। ਕੁੜੀ ਨੂੰ ਘਰੋਂ ਕੱਢਣਾ ਸੀ, ਕੱਢਤਾ ਇਹਨਾਂ ਨੇ ਮਰਜ਼ੀ ਬਣਾ ਕੇ ਦੋਵਾਂ ਜਣਿਆਂ ਨੇ।
ਐਡੀ ਪਤਾ ਨਹੀਂ ਕਾਹਦੀ ਅੱਗ ਲੱਗੀ ਸੀ, ਕੋਈ ਵਿਹਾਰ ਤਿਉਹਾਰ ਕਰਦੇ ਦੇਖਦੇ ਸਾਰਾ ਕੁਝ, ਕੱਲੀ ਧੀ ਸੀ ਉਹ, ਸਾਰੇ ਸ਼ੌਂਕ ਰੋਲ ਤੇ ਨਾ ਜਵਾਕੜੀ ਦੇ।
ਬੇਬੇ ਤੂੰ ਚੁੱਪ ਕਰੀ ਬੈਠੀ ਆ, ਘਰ ਦੀ ਮੋਢ ਐ, ਤੂੰ ਨਹੀਂ ਕੁਝ ਕਹਿ ਸਕਦੀ ਸੀ ਉੱਥੇ?
ਭਾਈ ਮੈਂ ਕੀ ਕਹਾਂ, ਮੈਂ ਤਾਂ ਬਥੇਰਾ ਕਿਹਾ ਸੀ, ਆ ਤੇਰਾ ਮਾਮਾ ਕਹਿੰਦਾ ਕਿ ਕੁਛ ਨਹੀਂ ਹੁੰਦਾ, ਕਿ ਚੁੰਨੀ ਚੜਾ ਕੇ ਤੋਰ ਦੇ।
ਅੱਛਾ, ਤੇ ਮਾਮੇ ਨੇ ਕਹਿਦਾ ਤਾਂ ਕਰਕੇ ਤੋਰਤਾ। ਅੱਛਾ, ਮਾਮੇ ਨੇ ਇਹ ਤਾਂ ਤੁਹਾਨੂੰ ਪਤਾ ਨਹੀਂ ਲੱਗਿਆ ਵੀ ਮਾਮੇ ਨੇ ਸਾਡਾ ਜਿਹੜਾ ਐਡਾ ਵੱਡਾ ਬੋਝ ਆ ਉਹ ਲਾਤਾ।
ਭਾਈ ਬੋਝ ਕਾਹਦਾ ਸੀ? ਧੀਆਂ ਕੋਈ ਬੋਝ ਹੁੰਦੀਆਂ?
ਤੇ ਬੋਝ ਹੀ ਹੁੰਦੀਆਂ ਘਰੇ ਬੈਠੀਆਂ ਹੁਣ।
ਬੋਝ ਸੀਗੀ ਉਹ ਕਾਲੇ ਵਾਸਤੇ, ਮੇਰੇ ਵਾਸਤੇ ਕੋਈ ਬੋਝ ਨਹੀਂ ਸੀਗੀ। ਬੋਝ ਸੀਗੀ ਉਹ ਇਹਦੇ ਵਾਸਤੇ ਜਿਹੜੀ ਲੱਗੀ ਵੀ ਐ। ਜਿਹੇ ਜਿਹੇ ਬੰਦੇ ਨਾਲ ਵਿਆਹ ਕੀਤਾ ਨਾ, ਮੈਂ ਤਾਂ ਉਹਦੇ ਜਮਾਂ ਨਹੀਂ ਸੀ ਤੋਰਦਾ।
ਕਿ ਬਾਈ ਹੁਣ ਤੂੰ ਨਾ ਵਰਤ ਭਾਈ, ਅਸੀਂ ਕਦੋਂ ਰੋਕਿਆ ਤੁਹਾਨੂੰ?
ਤੇ ਫਿਰ ਕੀ ਹੋ ਗਿਆ?
ਠੀਕ ਹੈ ਨਾ, ਹੁਣ ਤਾਂ ਹੋ ਗਿਆ, ਹੋ ਆ ਗਿਆ।
ਸਾਰਿਆਂ ਦੀ ਸਲਾਹ ਲਈ ਸੀ ਮਾਮਾ ਜੀ, ਫੇਰ ਹੀ ਰਿਸ਼ਤਾ ਕੀਤਾ ਕੁੜੀ ਦਾ।
ਸਲਾਹ ਨਹੀਂ ਲਈ ਸੀਗੀ, ਠੀਕ ਹੈ, ਆਪਦੀ ਮਰਜ਼ੀ ਕੀਤੀ ਸੀ। ਸਾਡੀ ਤਾਂ ਕੋਰੀ ਨਾ ਸੀ। ਦੋ ਬੈਠੇ ਨਾ ਕਰੀ ਜਾਂਦੇ, ਦੋ ਅਸੀਂ ਆ, ਚਾਰ ਜਣੇ ਘਰ ਦੇ ਮੈਂਬਰ ਨਾ ਕਰੀ ਜਾਂਦੇ, ਤੁਸੀਂ ਫਿਰ ਵੀ ਉੱਥੇ ਰਿਸ਼ਤਾ ਕਰਿਆ।
ਉਹਨੇ ਪਿਓ ਦੇ ਪਿਓ ਨੇ ਕਿਹਾ ਸੀਗਾ ਤਾਂ ਰਿਸ਼ਤਾ ਕੀਤਾ। ਤੁਸੀਂ ਕੀ ਲੱਗਦੇ ਹੋ ਕੁੜੀ ਦੇ?
ਉਹਦੇ ਪਿਓ ਨੂੰ ਕੀ ਪਤਾ? ਪਿਓ ਨੂੰ ਕੀ ਪਤਾ ਉਹਨੂੰ ਬੁੱਝੜ ਨੂੰ?
ਪਿਓ ਤਾਂ ਆ ਕੇ ਵੀ ਨਹੀਂ ਖੜਾ ਵਿੱਚ ਅੱਜ।
ਨਾ ਜਦੋਂ ਜੰਮੀ ਸੀਗੀ ਉਹ, ਉਦੋਂ ਉਹ ਤਾਂ ਉਹਦਾ ਪਿਓ ਕਿੱਥੇ ਸੀਗਾ? ਉਦੋਂ ਬਾਅਦ ਵੀ ਉਹਦਾ ਪਿਓ ਨੇ ਕੋਈ ਗੱਲ ਨਹੀਂ ਤੋਰੀ।
ਫਿਰ ਤੁਸੀਂ ਉਹਦੇ ਨਾਲ ਮੱਥਾ ਲਾਓ ਨਾ, ਸਾਨੂੰ ਕਿਉਂ ਤੁਸੀਂ ਕਰਿਆ ਉਹਨਾਂ ਨੂੰ, ਉਹਦੇ ਨਾਲ ਧੱਕਾ ਲਾਓ, ਤੁਸੀਂ ਉਹਦੇ ਨਾਲ ਗੱਲ ਕਰੋ।
ਬਾਕੀ ਕੁੜੀ ਨੂੰ ਮੁੰਡਾ ਪਸੰਦ ਸੀਗਾ, ਕੁੜੀ ਨੇ ਆਪ ਕਿਹਾ।
ਨਾ ਉਦੋਂ ਤੂੰ ਜ਼ਿੰਮੇਵਾਰੀ ਲਈ ਸੀ ਕਿ ਕੁੜੀ ਨੂੰ ਮੈਂ ਪਾਲੂੰਗੀ, ਠੀਕ ਹੈ, ਕੁੜੀ ਨੂੰ ਪਾਲ ਲਿਆ, ਠੀਕ ਹੈ।
ਤੇ ਪਾਲਤੀ ਪਲੋਸਤੀ ਨੂੰ ਵੱਡੀ ਕਰਤੀ, ਹੋਰ ਦੱਸ ਹੁਣ ਕੀ ਚਾਹੀਦਾ?
ਫਿਰ ਵਿਆਹ ਦੀ ਜ਼ਿੰਮੇਵਾਰੀ ਸਭ ਤੋਂ ਵੱਡੀ ਹੁੰਦੀ ਹੈ, ਉਹ ਤਾਂ ਖੂਹ 'ਚ ਧੱਕਾ ਦੇਤਾ ਨਾ।
ਉਹ ਕੋਈ ਨਹੀਂ, ਜਿੰਨੇ ਪੈਸੇ ਦੇ ਵਿਆਹ ਤੇ ਲੱਗਣੇ ਸੀ ਉਹਦੀ ਝੋਲੀ ਪਾਵਾਂਗੇ ਆਪਾਂ।
ਜਲਾਓ ਦਾ ਵੇਖ ਬਣਾਇਆ, ਸਾਨੂੰ ਤਾਂ ਸੱਦ ਲਿਆ ਕਿ ਕੁੜੀ ਦਾ ਸਗਨ ਹੈ। ਚੱਲ ਅਸੀਂ ਆਖਿਆ ਕੱਚਾ ਸਗਨ ਕਰ ਲਈਏ, ਕੀ ਹੈ ਭਾਈ, ਉਦੋਂ ਬਾਅਦ ਤੁਹਾਡੇ ਦਿਮਾਗ 'ਚ ਕੋਈ ਗੱਲ ਵੜ ਜੇ। ਕਿੱਥੇ ਸਾਨੂੰ ਆ ਕੇ ਇੱਥੇ ਪਤਾ ਲੱਗਦਾ ਡੋਲਾ ਤੋਰਨਾ ਵੀ ਹੈਗਾ।
ਨਾਲੇ ਮੈਂ ਐ ਕਿਹਾ ਸੀਗਾ ਇਹਨਾਂ ਨੂੰ ਵੀ ਜਦੋਂ ਕੁੜੀ ਦਾ ਰਿਸ਼ਤਾ ਕਰਨਾ ਹੋਇਆ ਤਾਂ ਜਿਹੜਾ ਉਹ ਮਾਸਟਰ ਆ ਉਹਦੇ ਨਾਲ ਕਰਾਂਗੇ, ਠੀਕ ਹੈ, ਤੇ ਇਹਨਾਂ ਨੇ ਆਪਦੀ ਮਰਜ਼ੀ ਨਾਲ ਫਿਰ ਉਹਨੂੰ ਬਿਠਾ
ਮਾਸਟਰ ਤਾਂ ਬਾਹਲਾ ਸੋਹਣਾ ਸੀ। ਉਹ ਕਿਹੜਾ ਹੈਗਾ ਸਰਕਾਰੀ ਨੌਕਰ ਹੈਗਾ? ਉਹ ਵੀ ਤਾਂ 9000 ਰੁਪਏ ਤੇ ਲੱਗਿਆ ਹੋਇਆ ਹੈਗਾ।
ਉਹ ਨੌ ਤਾਂ ਕਮਾਉਂਦਾ ਮਾਮਾ, ਦੂਜਾ ਤਾਂ ਕਾਹੇ ਜੋਗਾ ਵੀ ਨਹੀਂ ਲੱਗਦਾ, ਕੱਲਾ ਖੇਤੀ ਵਾਲਾ ਉਹ।
ਉਹ ਕਾਗਜ਼ ਭਰੇ ਤਾਂ ਹੋਇਆ ਉਹਨੇ, ਉਹਨੂੰ ਮਿਲ ਜੂਗੀ ਨੌਕਰੀ।
ਕਿਹਨੂੰ ਮਿਲੀ ਹੈ ਨੌਕਰੀ ਅੱਜ ਤੱਕ ਯਾਰ? ਕੋਈ ਦੇਖਿਆ ਆਪਾਂ ਵੀ ਕਾਗਜ਼ ਬਾਅਦ ਚ ਬੰਦਾ ਨੌਕਰੀ ਤੇ ਲੱਗ ਗਿਆ ਹੋਵੇ ਰਿਸ਼ਤਾ ਕਰਾ ਕੇ? ਕੋਈ ਨਹੀਂ ਲੱਗਦਾ ਨੌਕਰੀ ਤੇ।
100 ਗੱਲਾਂ ਹੁੰਦੀਆਂ ਪਹਿਲਾਂ।
ਵਿਆਹ ਵਾਸਤੇ ਨੌਕਰੀ ਤੇ ਲੱਗਦਾ ਹੁੰਦਾ ਵੀ ਚੱਲ ਵਿਆਹ ਹੋ ਜਾਊਗਾ ਵੀ ਨੌਕਰੀ ਤਾਂ ਕਰਦਾਗਾ ਬੰਦਾ, ਉਦੋਂ ਬਾਅਦ ਨਹੀਂ ਕੋਈ ਨੌਕਰੀ ਨਾਕਰੀ ਕਰਦਾ।
ਕਿਹੜਾ ਟਾਈਮ ਲੱਗਦਾ ਕਿਸੇ ਦਾ?
ਬਸ ਇਹਨਾਂ ਨੇ ਤਾਂ ਭਾਈ ਕੁੜੀ ਕੱਢਣੀ ਸੀ ਘਰੋਂ, ਕੱਢਤੀ।
ਬਸ।
ਬਸ।
ਇਹਨਾਂ ਨੂੰ ਕੁੜੀ ਮਾੜੀ ਲੱਗਦੀ ਸੀ।
ਮੈਂ ਕਹੀ ਗਿਆ, ਮੈਂ ਕਹੀ ਗਿਆ।
ਪਰ ਹੁਣ ਤੂੰ ਵੀ ਮੈਨੂੰ ਬੋਲੀ ਜਾਂਦੀ ਹੈ ਕਿ ਹੁਣ ਮੈਂ ਕੀ ਮਾੜਾ ਕਰਦਾ ਤੈਨੂੰ?
ਮੰਮੀ ਤੁਹਾਡੇ ਨਾਲ ਰਾਏ ਕੀਤੀ ਸੀਗੀ ਹੈ, ਫਿਰ ਮਾਮੇ ਨੇ ਬੁਲਾਇਆ ਨਹੀਂ ਸੀ ਤੁਸੀਂ ਕਿ ਹਾਂ ਠੀਕ ਹੈ?
ਦੱਸੀ ਮੈਂ ਤੂੰ ਕੀ ਰਾਏ ਕਰੀ ਤੈਨੂੰ?
ਹਾਂ, ਮੈਂ ਤਾਂ ਭਾਈ ਕੀ ਰਾਏ ਕਰਨ, ਮੈਂ ਤਾਂ ਤੇਰਾ ਤਾਂ ਜਵਾਬ ਹੀ ਦਿੱਤਾ ਸੀ ਵੀ ਭਾਈ ਮੇਰਾ ਤਾਂ ਜਵਾਬ ਹੈ। ਜਦੋਂ ਹੁਣ ਬਾਈ ਹਟਿਆ ਹੀ ਨਾ, ਫਿਰ ਮੈਂ ਕੀ ਕਹਾਂ?
ਨਾਲੇ ਉਹਦੇ ਅਸੀਂ ਆਏ ਸੀ ਨਾ, ਸਾਡੀ ਇਹ ਗੱਲ ਹੋਈ ਸੀਗੀ ਵੀ ਭਾਈ ਛੋਟੇ ਨੂੰ ਰਿਸ਼ਤਾ ਕਰਨਾ ਤਾਂ ਕਰਦੇ ਹੋ, ਅਸੀਂ ਹੈਗੇ ਆ ਤੁਹਾਡੇ ਨਾਲ।
ਅੱਜ ਗੱਲ ਵੀ ਇਹੀ ਹੋਈ ਸੀ।
ਬਿਠਾ ਕੇ ਬਹਿ ਗਏ ਤੁਸੀਂ।
ਅੱਜ ਵੀ ਇਹੀ ਗੱਲ ਹੋਈ ਸੀ ਕਿ ਵੀ ਕੁਰਸੀ ਤੇ ਇਹਨੂੰ ਛੋਟੇ ਨੂੰ ਬਿਠਾਵਾਂਗੇ ਭਾਈ, ਉਹਦੇ ਨਾਲ ਸ਼ਗਨ ਪਾਵਾਂਗੇ।
ਉਹਦੇ ਨਾਲ ਵਿਚੋਲਨੀ ਦੇ ਮੂੰਹ ਤੇ ਇਹ ਗੱਲ ਕਹਿ ਕੇ ਗਈ ਆ, ਭਾਈ ਛੋਟਾ ਮੁੰਡਾ ਸਾਡੇ ਪਸੰਦ ਆਗਾ।
ਉਹ ਪੈਰ ਹੀ ਲੱਗਣ ਪੈਰ ਹੀ ਲੱਗਣ ਦਿੰਦੀ ਉਹ, ਅੱਗ ਤਾਂ ਉਹ ਪਾਉਂਦੀ ਆ।
ਤੀਆਂ ਤੱਕ ਮਤਲਬ ਹੈ।
ਵੀਰੇ, ਉਹ ਕਹਿੰਦੇ ਅਸੀਂ ਪਹਿਲਾਂ ਵੱਡੇ ਮੁੰਡੇ ਦਾ ਰਿਸ਼ਤਾ ਕਰਾਂਗੇ, ਫਿਰ ਛੋਟੇ ਦਾ ਕਰਾਂਗੇ।
ਫਿਰ ਆਪਣੀ ਕੀ ਘਲਾੜੇ ਚ ਬਾਂਹ ਆਈ ਸੀ ਵੀ ਆਪਾਂ ਹੁਣੇ ਰਿਸ਼ਤਾ ਕਰਨਾ ਸੀ, ਆਪਾਂ ਹੋਰ ਦੇਖ ਲੈਂਦੇ।
ਡੋਬਣੀ ਸੀ ਨਾ ਕੁੜੀ, ਉਹਦੇ ਗਲ 'ਚ ਗੁੱਠਾ ਦੇਣਾ ਸੀ।
ਕੁੜੀ ਡੁੱਬ ਗਈ ਹੈ ਤੇ ਕੋਈ ਗੱਲ ਨਹੀਂ, ਹੈ ਤਾਂ ਵਰਤਦੇ ਆ ਉਹਨਾਂ ਨਾਲ।
ਇਹਦੇ ਕਰਕੇ ਹੋਇਆ ਸਾਰਾ ਕੁਝ। ਜਦੋਂ ਸ਼ਗਨ ਪੈਣਾ ਸੀਗਾ ਉਦੋਂ ਤੂੰ ਆਇਆ ਨਹੀਂ ਓਏ, ਹੁਣ ਆ ਕੇ ਇੱਥੇ ਖੜ ਗਿਆ।
ਮੈਂ ਕੀ ਕਰਤਾ ਡੈਡੀ ਯਾਰ, ਮੇਰੇ ਤੇ ਚੜ ਜੰਨੇ ਹੋ ਆ ਕੇ ਯਾਰ ਤੁਸੀਂ ਤਾਂ ਸਾਰੇ ਜਣੇ ਯਾਰ।
ਹੁਣ ਇਹਨੇ ਜਵਾਕ ਨੇ ਕੀ ਕਹਿਤਾ? ਆਪਣੇ ਕੋਲ ਖੜਾ ਹੀ ਹੈ, ਤੁਸੀਂ ਇਹਦੇ ਗੱਲ ਕਾਹਤੋਂ ਪੈ ਜਾਂਦੇ
ਇਹ ਤਾਂ ਜਵਾਕ ਹੈ, ਨਿਆਣਾ ਦੁੱਧ ਚੁੰਗਦਾ।
ਓਏ ਉਹ ਵੀ ਜਵਾਕੜੀ ਸੀ ਜਿਹਦੀ ਇਹਨੇ ਫੋਟੋ ਲੈ ਕੇ ਦਿਖਾਈ ਸੀ ਕਿਸੇ ਮੁੰਡੇ ਨਾਲ ਖੜੇ ਦੀ।
ਤੇ ਫਿਰ ਇਹ ਗਲਤ ਕਰਤਾ, ਆਪਾਂ ਨੂੰ ਕੋਈ ਮੂੰਹ ਕਰਕੇ ਦੇ ਦਿੰਦੀ, ਆਪਾਂ ਨੂੰ ਦੱਸਿਆ ਹੀ ਇਹਨੇ।
ਆਪਾਂ ਤਾਂ ਗਲਤੀ ਕਰਤਾ ਮੰਮੀ, ਆਪਾਂ ਨੂੰ ਤਾਂ ਲੋੜ ਨਹੀਂ ਬੋਲਣ ਦੀ।
ਸਹੀ ਗੱਲ ਹੈ ਪੁੱਤ,
ਆਪਾਂ ਤਾਂ ਗਲਤੀ ਕਰਤਾ।
ਫਿਰ ਪਿੰਡ ਦਾ ਮੁੰਡਾ ਸੀ, ਨਹੀਂ ਪਿੰਡ ਦਾ ਮੁੰਡਾ ਸੀ, ਜੇ ਉਹ ਕਾਪੀ ਮੰਗਣ ਆ ਗਿਆ ਫਿਰ ਦੱਸ ਕੀ ਮਾੜਾ ਤੂੰ?
ਡੈਡੀ, ਪਿੰਡ ਦਾ ਮੁੰਡਾ ਜਿਹਦਾ ਹੁਣ ਖੜੂਗਾ ਜਾ ਕੇ ਤੇ
ਉਹ ਫਿਰ ਤੂੰ ਉਹਨੂੰ ਕਹਿ ਦਿੰਦਾ ਕੋਲੇ ਇਧਰ ਜਾਣ ਖੁਸ਼ੀ ਫੋਟੋ ਲੈ ਕੇ ਮੈਨੂੰ ਕੁੱਟ ਪਵਾਉਣਾ ਉਹਦੇ।
ਤੂੰ ਚੁੱਪ ਕਰ ਜਾ, ਤੈਨੂੰ ਗਲਤ ਕਹਿਣਗੇ, ਤੂੰ ਨਾ ਬੋਲ ਬਸ।
ਉਦੋਂ ਬਾਅਦ ਇਹਦਾ ਵਿਆਹ ਦੀ ਗੱਲ ਤੋਰੀ ਆ ਤੁਸੀਂ ਸਾਰੀ ਗੱਲ
ਮੈਂ ਕੱਲੀ ਨੇ, ਇਹਦੇ ਪਿਓ ਨੇ ਵੀ ਕਿਹਾ ਸੀਗਾ ਕੁੜੀ ਦੇ ਨੇ ਵੀ ਮੈਂ ਕੁੜੀ ਵਿਆਹਣੀ ਆ, ਮੈਂ ਫੇਰ ਗੱਲ ਤੋਰੀ ਸੀ।
ਉਹਨੇ ਵੀ ਤੂੰ ਮਗਰ ਲਾ ਰੱਖਿਆ ਸੀ ਉਂਗਲਾਂ ਲਾ ਲਾ ਕੇ।
ਵੇਖ ਲੈ, ਵੇਖ ਲੈ, ਸ਼ਰਮ ਨਹੀਂ ਆਉਂਦੀ ਆ ਗੱਲ ਕਹਿੰਦੀ ਨੂੰ ਉਹਨੂੰ।
ਹੋਰ ਸ਼ਰਮ ਨਹੀਂ ਆਉਂਦੀ ਨਾਲੇ ਹੋਰ।
ਉਹ ਮਾੜਾ ਬੰਦਾ ਹੀ ਰੌਲਾ ਪਾਉਂਦਾ ਹੁੰਦਾ ਸੀ, ਚੰਗਾ ਬੰਦਾ ਕਾਹਨੂੰ ਬੋਲਦਾ? ਭਲੀ ਮਾਨਸੀ ਚੁੱਪ ਕਰਕੇ ਵਗ ਗਈ। ਜਿਹੜੇ ਮਾੜੇ ਆ ਉਹਨਾਂ ਦਾ ਪਤਾ ਹੀ ਆ, ਪਰਦੇ ਪਾਉਂਦੇ ਆ ਗੱਲਾਂ ਤੇ।
ਆਹੋ, ਤੁਹਾਡੀ ਕੁੜੀ ਚੰਗੀ ਹੋ ਗਈ, ਮੇਰਾ ਮੁੰਡਾ ਮਾੜਾ ਹੋ ਗਿਆ, ਤੁਸੀਂ ਤਾਂ ਮੂੰਹ ਦੀ ਗੱਲ ਕਰਨੀ ਆ, ਤੁਸੀਂ ਬਾਹਲੇ ਚੰਗੇ ਹੋ।
ਉਹ ਭੈਣੇ, ਤੂੰ ਬੰਦਾ ਲਿਆਉਂਦੀ ਨਾ ਫਿਰ।
ਮੈਂ ਤੈਨੂੰ ਦੱਸਦਾ ਚੰਗਾ ਚੰਗਾ ਭਲਾ ਬਈ ਅਸੀਂ ਵਧੀਆ ਬਠਿੰਡੇ ਗਏ ਆ ਦਾਖਲਾ ਕਰਾਉਣ ਵਾਸਤੇ, ਕੁੜੀ ਦਾ ਕਾਲਜ ਦੇਖ ਕੇ ਉਹਨਾਂ ਸਾਰਾ ਕੁਝ ਹਨਾ, ਵਧੀਆ ਕੁੜੀ ਹਾਜ਼ਰੀ ਵਾਸਤੇ ਆਈ ਆ, ਕਹਿੰਦੀ ਮੈਂ ਕੋਈ ਨਹੀਂ ਕੱਲ ਤੋਂ ਜਾਇਆ ਕਰੂੰਗੀ।
ਫੋਟੋਆਂ ਖਿੱਚੀ ਜਾਂਦੇ ਹੋ ਜਾਣ ਕੇ।
ਪਤਾ ਨਹੀਂ 15 ਮਿੰਟ ਚ ਉਹਨੂੰ ਕੀ ਹੋਇਆ, ਕੀ ਉਹਨੂੰ
ਕੁੜੀ ਦੇ ਲੱਛਣ ਹੀ ਮਾੜੇ ਆ, ਨਹੀਂ ਪੜਨਾ ਚਾਹੁੰਦੀ।
ਹਾਂ।
ਮੈਂ ਦੇਖ ਲਿਆ।
ਤੇ ਕਹਿੰਦੀ
ਸੰਭਾਲ ਕੇ
ਤੂੰ ਬੋਲ ਨਾ ਕੁਛ।
ਉਹ ਮੈਂ ਕੀ ਬੋਲਣਾ ਭਾਈ, ਤੁਹਾਡੀ ਘਰ ਦੀ ਲੜਾਈ ਆ, ਮੈਂ ਤਾਂ ਜਾਣਾਗਾ। ਮੈਂ ਤਾਂ ਤੈਨੂੰ ਐਂ ਕਹਿੰਦਾ ਸੀ ਭੈਣੇ, ਮੇਰੀ ਗੱਲ ਸੁਣ, ਮੈਨੂੰ ਬਹੁਤ ਦਿਨ ਹੋ ਗਏ ਇੱਥੇ ਆਏ ਨੂੰ, ਮੈਨੂੰ ਜਾਣ ਦੇ ਭਾਈ ਹੁਣ ਤੁਸੀਂ।
ਆਹੋ।
ਘਰੇ ਜਵਾਕ ਡਿੱਕੀ ਜਾਂਦੇ ਆ।
ਹੁਣ ਕੰਮ ਹੋ ਗਿਆ ਮਾਮਾ ਤੇਰਾ, ਹੁਣ ਜਿਹੜਾ ਤੂੰ ਕਹਿੰਦਾ ਸੀ ਬਸ ਉਹ ਕੰਮ ਹੋ ਗਿਆ। ਪਤਾ ਨਹੀਂ ਤੈਨੂੰ ਕੀ ਵਿੱਚੋਂ ਮਿਲਣਾ ਸੀ ਯਾਰ ਰਿਸ਼ਤਾ ਕਰਵਾ
ਯਾਰ ਦੇਖੀ ਤੁਸੀਂ, ਤੁਹਾਡੇ ਕੋਲ ਪਤਾ ਨਹੀਂ ਕਿਉਂ ਆਹੀ ਗੱਲ ਵੀ ਮਾਮਾ ਕਹਾ ਲਾਲਚੀ ਹੈਗਾ ਹੈਂ, ਜਾਂ ਮੈਂ ਕਿਸੇ ਲਾਲਚ ਨੂੰ ਕੀਤਾਗਾ।
ਬਾਤਾ ਬੇੜਾ।
ਤੇ ਚੱਲ ਪੁੱਤ, ਤੇਰੇ ਮਾਮੇ ਨੂੰ ਕਿਉਂ ਬੋਲਦਾ ਹੈ?
ਹਾਂ।
ਬੋਲਦਾ ਇਹਨੂੰ ਜਿਹੜੇ
ਜਦੋਂ ਕੁੜੀ ਸੌਖੀ ਹੋਈ ਨਾ, ਉਹ ਤਾਂ ਆਪਾਂ ਨੂੰ
ਉਹ ਮੇਰੀ ਗੱਲ ਸੁਣ, ਆ ਚੰਗੇ ਕਲੇ ਦਾ ਨਾ ਕਿਸੇ ਕੋਲੇ ਕੋਈ ਨਾਂ ਨਹੀਂ ਹੁੰਦਾ, ਠੀਕ ਹੈ ਨਾ? ਮਾੜਾ ਕਰਦੇ ਹੋ, ਲੋਕਾਂ ਦੀ ਕੋਠੀ ਚੜਾ ਦਿੰਦੇ ਆ ਆਪਣੇ ਆਪ।
ਹੈਗਾ, ਮਾਮੇ ਨੇ ਕੀ ਮਾੜਾ ਕਰਤਾ ਯਾਰ?
ਚੱਲ ਚੰਗਾ ਭਾਈ,
ਚੰਗਾ ਛੋਟਾ ਹੋ ਗਿਆ ਨਾ, ਚੰਗਾ।
ਚੰਗਾ ਚੰਗਾ, ਚੱਲ ਚੰਗਾ ਚੰਗਾ ਭਾਈ, ਸਤਿ ਸ੍ਰੀ ਅਕਾਲ। ਬਸ ਮੈਂ ਵਗ ਜੂ ਆਪੇ ਹੀ ਭਾਈ।
ਪਈ ਜਾਣਗੇ।
ਇਹ ਹੱਥਾਂ ਦਿੱਤੀਆਂ ਗੰਢਾਂ ਮੂੰਹ ਨਾਲ ਖੁੱਲਣੀਆਂ ਪੈਣਗੀਆਂ, ਥੋੜਾ ਟਾਈਮ ਹੀ ਆ।
ਜੇ ਅੱਜ
ਮਾਮਾ ਕਹਿੰਦਾ ਪੁੱਤ ਨਹੀਂ ਹੁੰਦੇ ਬਾਹਰ।
ਇੰਨਾ ਸਿਰੇ ਚੜਾ ਰੱਖਿਆ ਨਾ ਇੰਨਾ।
ਠੀਕ ਆ, ਇਹਨੂੰ ਜਮਾ ਨਹੀਂ ਕੁਝ ਬੋਲਣ ਦਿੰਦੀ ਆ ਜਵਾਕ ਜੀ ਨੂੰ। ਇੰਨਾ ਨਸ਼ਾ ਕਰਦਾ ਹੈ, ਇੰਨਾ ਨਸ਼ਾ ਆ, ਚਾਰ ਪੰਜ ਮੁੰਡੇ ਵਿਗਾੜਦੇ ਨੇ, ਕੋਈ ਗੱਲ ਆ ਇਹ?
ਪਤਾ ਹੀ ਹੈ ਭਾਈ ਸਾਨੂੰ, ਹੁਣ ਜੇ ਇਹਨੂੰ ਸੁੱਤ ਹੁੰਦੀ ਤਾਂ ਇੱਥੇ ਆਉਂਦਾ ਨਾ ਵਿੱਚ।
ਪੜਾਈ ਦੇ ਬਹਾਨੇ ਤੇ ਸ਼ਰਾਬਾਂ ਪੀ ਪੀ ਆਉਂਦਾ ਹੈ।
ਫਿਰ ਆ ਪਰਸੋਂ ਉੱਥੇ ਗੱਡੀ ਮਾਰੀ ਜਾ ਕੇ ਬੰਪਰ ਭੰਨਤਾ, ਉਹ ਹੁਣ ਉਹ ਤੇ ਰੁਪਈਏ ਕੌਣ ਲਾਊ?
ਨਾ ਤੇ ਜਦੋਂ ਤੁਸੀਂ ਬਹਿ ਜਾਂਦੇ ਹੋ, ਮੁੰਡੇ ਦੀਆਂ ਬੁਰਾਈਆਂ ਕਰੀ ਜਾਂਦੇ ਹੋ ਨਾ, ਹੋਰ ਕੰਮ ਹੈਗਾ ਤੁਹਾਡੇ ਕੋਲ?
ਚੰਗੀ ਕਹਿੰਦੇ ਭਾਈ ਅਸੀਂ ਚੰਗੀ।
ਕਹਿੰਦੇ, ਮਾੜੀ ਨਹੀਂ ਕਹਿੰਦੇ।
ਵਿਚੋਲਣ ਆਈ ਬੈਠੀ, ਉਹਦੇ ਕੋਲ ਕਰੀ ਜਾਂਦੇ ਹੋ। ਲੋਕਾਂ ਕੋਲ ਢੰਡੋਰਾ ਪਿੱਟੀ
ਲੈ ਫਿਰ ਜਿਹੜੇ ਲੋਕ ਆ ਕੇ ਮਿਹਣਾ ਦਿੰਦੇ ਆ ਉਹ, ਜੇ ਮੇਰੀ ਗੱਲ ਸੁਣ, ਜੇ ਕਰਨਾ ਹੀ ਸੀ ਵਿਆਹ ਨਾ ਤਾਂ ਇਹਦਾ ਕਰਦੀ, ਇਹਦਾ ਇਹ ਸੁਧਰ ਜਾਂਦਾ ਬਗਾਨੀ।
ਮੇਰੀ ਗੱਲ ਸੁਣ, ਲੋਕਾਂ ਨੂੰ ਘਰੇ ਸਾਦੇ ਹੋ ਅਗਲੇ ਤਾਂ ਮਿਹਣੇ ਦਿੰਦੇ ਆ। ਮੇਰੇ ਜਵਾਕ ਨੂੰ ਮਾੜਾ ਚੰਗਾ ਕਹਿਣ ਦੀ ਲੋੜ ਨਹੀਂ, ਮੈਂ ਦੱਸਦਾ ਤੁਹਾਨੂੰ।
ਤਾਂ ਕੁੜੀਏ ਅਸੀਂ ਕੀ ਲੈਣਾ, ਸਾਡੀ ਤਾਂ ਦੋਹਤੀ ਵਿਆਹੀ ਗਈ, ਅਸੀਂ ਤਾਂ ਆਉਣਾ ਨਹੀਂ ਜਾਣਾ ਨਹੀਂ ਤੁਹਾਡੇ। ਜੇ ਬੰਦੇ ਚੰਗੇ ਹੋਏ, ਗੱਲ ਸੁਣ ਲੈ, ਜੇ ਬੰਦੇ ਚੰਗੇ ਹੋਏ ਤਾਂ ਅਸੀਂ ਵਰਤ ਲਾਂਗੇ, ਨਹੀਂ ਬਸ ਜਿੱਥੇ ਸਾਡੀ ਹਰਪ੍ਰੀਤ ਗਈ ਤੇ ਉੱਥੇ ਬਸ ਇਹ ਸਮਝ।
ਬਸ ਚੱਲ ਠੀਕ ਹੈ, ਨਾ ਵਰਤਿਓ। ਜੇ ਤੁਹਾਡੀ ਕੁੜੀ ਵਗ ਗਈ, ਤੁਹਾਡਾ ਕੀ ਰਹਿ ਗਿਆ?
ਚਾਹੁੰਦੀ ਤਾਂ ਤੂੰ ਇਹੀ ਸੀ, ਚਾਹੁੰਦੀ ਤਾਂ ਤੂੰ ਇਹੀ ਸੀ।
ਤੂੰ ਤਾਂ ਹਰੇਕ ਨੂੰ ਆਈ ਕਹਿੰਦੀ ਹੁੰਨੀ ਐ ਕੁੜੀ ਬਾਗੀ ਨਾਲੇ ਹੋਰ ਕਿਉਂ, ਜੇ ਉਹਨਾਂ ਨੂੰ ਆਪਦੀ ਦੋਹਤੀ ਦਾ ਮੋਹ ਪਿਆਰਾ ਤਾਂ ਹੀ ਆਉਂਦੇ ਆ ਉਹ।
ਹਾਂ।
ਤੇ ਫਿਰ ਬੈਠੇ ਰਹਿਣ ਆਪਾਂ ਨੂੰ। ਮੈਂ ਕੋਈ ਮਾੜੀ ਚੰਗੀ ਕਦੇ ਕਹੀ ਹੈ? ਇੰਨੀ ਇੱਜ਼ਤ ਮਾਨ ਕਰਦੀ ਮੈਂ ਇਹਨਾਂ ਦਾ।
ਕੁੜੀ ਨੂੰ ਤਾਂ ਕਹਿਣੀ ਆ ਭੈਣੇ।
ਮੈਂ ਕੀ ਕਹਿੰਦਾ, ਕੁੜੀ ਆਪ ਕਹਿੰਦੀ ਹੈ ਮੈਂ ਨਹੀਂ ਪੜ੍ਹਨਾ, ਮੇਰਾ ਵਿਆਹ ਕਰ ਦੋ।
ਉਹ ਭੈਣੇ, ਤੂੰ ਸਾਡੀ ਕੁੜੀ ਨੂੰ ਮਾੜਾ ਕਹੀ ਜਾਂਦੀ ਆ, ਤੇਰਾ ਮੁੰਡਾ ਕਿਹੜਾ ਭਲਾ ਮਾਨਸਾ? ਮੈਂ ਉਹਦੇ ਕਮਰੇ 'ਚ ਵੜਿਆ, ਮੁਸ਼ਕ ਮਾਰਦਾ ਜੀ ਉਥੋਂ ਦਾਰੂ ਦਾ, ਫਿਰ ਕਹੋਗੇ ਇਲਜ਼ਾਮ ਲਾਉਂਦਾ ਮਾਮਾ।
ਆ ਬਿਨਾਂ ਕੋਲ ਦੂਸ਼ਣ ਜੇ ਨਾ ਲਾ ਮੇਰੇ ਮੁੰਡੇ ਤੇ।
ਆਹੋ, ਤੇਰੇ ਭਾਈ ਤਾਂ ਇਲਜ਼ਾਮ ਹੀ ਨੇ। ਤੈਨੂੰ ਜਦੋਂ ਸਾਰਾ ਪਿੰਡ ਕਹਿ ਕੇ ਗਿਆ ਇੱਥੇ ਆ ਕੇ ਸਾਹਮਣੇ ਵੀ ਭਾਈ ਤੁਹਾਡਾ ਮੁੰਡਾ ਨਸ਼ੇ ਕਰਦਾ, ਸਾਡੇ ਮੁੰਡੇ ਨੂੰ ਵਿਗਾੜਦਾ, ਉਹ ਵੀ ਤੈਨੂੰ ਮਾੜੇ ਲੱਗਦੇ ਸੀ। ਹੈ ਮਾਸਟਰ ਦਾ ਫੋਨ ਆਉਂਦਾ ਜਦੋਂ ਉੱਥੋਂ ਕਾਲਜ ਪੜ੍ਹਦੇ ਦਾ ਵੀ, ਉਹ ਵੀ ਤੈਨੂੰ ਮਾੜਾ ਲੱਗਦਾ ਵੀ ਮਾਸਟਰ ਮੇਰੇ ਮੁੰਡੇ ਤੇ ਲੱਗਦਾਗਾ, ਤੇ ਮੈਂ ਕੁਛ ਕਹਿਣ ਵਾਲਾ ਤਾਂ ਉਹ ਵੀ ਤੈਨੂੰ ਮਾੜਾ ਲੱਗਦਾ।
ਤੂੰ ਪਿਓ ਨਹੀਂ ਹੈਗਾ, ਤੂੰ ਦੁਸ਼ਮਣ ਆ ਉਹਦਾ।
ਜੇ ਗੱਲ
ਸਾਰੇ ਕੋਲ ਤੂੰ ਢੰਡੋਰਾ ਪਿੱਟਦਾ।
ਦੁਸ਼ਮਣ ਤਾਂ ਤੂੰ ਆ, ਤੈਨੂੰ ਬਾਅਦ ਚ ਪਤਾ ਲੱਗੂਗਾ।
ਆਪਾਂ ਕੀ ਲੈਣਾ?
ਜਦੋਂ ਮੈਨੂੰ ਪਤਾ ਲੱਗੂਗਾ।
ਜਦੋਂ ਕੱਲ ਨੂੰ ਤੇਰੇ ਠੇਡੇ ਵਾਰੇ ਨਾ ਹੋਣੇ, ਫਿਰ ਤੈਨੂੰ ਪਤਾ ਲੱਗੂਗਾ।
ਪੀਤੀ ਪਈ ਆ ਚਾਹ।
ਚੰਗਾ ਬਾਈ, ਕੋਈ ਨਹੀਂ।
ਆ ਜਾ, ਜਿੱਧਰ ਕੇ ਬਾਣੀਆਂ ਉੱਧਰ ਕੇ ਬਾਜ਼ਾਰ, ਆਪਣਾ ਇੱਥੇ ਕੀ ਹੈ ਹੁਣ?
ਜਿਹੜਾ ਕੁਛ ਹੋਣਾ ਸੀ ਹੋ ਗਿਆ, ਚਲੋ।
ਬਸ ਆ ਜਾ ਤੂੰ, ਰਹਿਣ ਦੇ ਮੈਨੂੰ।
ਉਹ ਮਾਤਾ ਨੂੰ ਤਾਂ ਮਿਲ ਗਏ।
ਤੂੰ ਆ ਜਾ, ਆ ਜਾ ਬਸ।
ਕਿਸੇ ਨਾਲ ਵਰਤਣ ਜੋਗਾ ਛੱਡੇਂਗੀ ਸਾਨੂੰ ਤੂੰ ਹੈ?
ਦੇਖ ਬਾਈ।
ਹਾਂ ਭਾਈ।
ਹੁਣ ਤੁਹਾਡਾ ਕੰਮ ਪੂਰ ਚੜਾਤਾ।
ਹਾਂ ਬਾਈ।
ਨਹੀਂ ਉਹ ਤਾਂ ਰਿਸ਼ਤੇ ਨੂੰ ਨਾ ਕਰਦੇ ਸੀ ਨਾ।
ਬਿਲਕੁਲ।
ਉਹ ਤਾਂ ਕਹਿੰਦੇ ਅਸੀਂ ਛੋਟੇ ਮੁੰਡੇ ਨੂੰ ਕਰਨਾ, ਫਿਰ ਵੀ ਤੁਹਾਡੀ ਗੱਲ ਤੇ ਮੈਂ ਫੁੱਲ ਚੜਾਇਆ। ਭਾਈ ਹੁਣ ਮੇਰੀ ਵਿਚੋਲਗੀ ਦੇ ਦਿਓ।
ਠੀਕ ਹੈ। ਹਾਂ।
ਦੇਖ, ਕੱਪੜਾ ਲੀੜਾ ਤਾਂ ਤੈਨੂੰ ਦਿੱਤਾ, ਦੇ ਭੈਣ, ਠੀਕ ਹੈ ਨਾ?
ਹਾਂ।
ਪੈਸੇ ਟੁੱਕਰ ਦੀ ਗੱਲ ਹੈਗੀ, ਉਹ ਕੋਈ ਨਾ ਤੈਨੂੰ ਮੈਂ ਦੇ ਦਿੰਨੀ ਆ। ਹੋਰ ਕੋਈ ਗੱਲਬਾਤ ਤਾਂ ਨਹੀਂ ਤੈਨੂੰ ਉਹਨਾਂ ਨੇ ਕੀਤੀ?
ਗੱਲ ਸੁਣ ਭਗਵਾਨੇ, ਇਹ ਨਾਲੇ ਤਾਂ ਇਸ ਘਰ ਦੀ ਕੁੜੀ ਐ, ਤੇਰੀ ਨਣਦ ਐ ਤੇ ਨਾਲੇ ਵਿਚੋਲਣ ਐ।
ਹਾਂ।
ਇਹਦਾ ਦੋਨੇ ਪੱਖਾਂ ਦਾ ਮਾਨ ਤਾਨ ਕਰਦੀ ਖੁੱਲੇ ਦਿਲ ਨਾਲ।
ਲੈ ਹੈ, ਕਰੂੰਗੀ ਕਿਵੇਂ ਨਹੀਂ ਇਹਦਾ ਮਾਣ ਤਾਣ?
ਹਾਂ।
ਜਦੋਂ ਇਹਨੇ ਸਾਡਾ ਇੰਨਾ ਮਾਣ ਤਾਣ ਰੱਖਿਆ ਹੈਗਾ ਹੈ।
ਬਸ ਠੀਕ ਐ।
ਤੇ ਦੇਖ ਲੈ ਕਿਵੇਂ ਉਹਨਾਂ ਨੂੰ ਮਨਾਇਆ ਹੈਗਾ ਇਹਨੇ।
ਦੇਖਿਆ ਸੀ ਕਹੇ ਜੇ ਨਾ ਉਹ?
ਹਾਂ।
ਮੈਂ ਤਾਂ ਤੈਨੂੰ ਕਹਿਣ ਲੱਗਿਆ ਸੀ, ਚੱਲ ਕੋਈ ਨਹੀਂ, ਜਿਹੜੀ ਗੱਲ ਹੋਣ ਉਹ ਤਾਂ ਹੋ ਗਈ ਜਿਹੜੀ ਹੋ ਗਈ।
ਉਹ ਤਾਂ ਬੰਦੇ ਨੂੰ ਖਾ ਕਿਹੜਾ ਨਾ ਜਾਣ। ਹਾਂ, ਠੀਕ ਹੈ।
ਪਰ ਇੰਨੀਆਂ ਮਿੰਨਤਾਂ ਕਰਨ ਦੀ ਕੀ ਲੋੜ ਸੀ? ਜਦੋਂ ਛੋਟੇ ਨੂੰ ਕਹਿੰਦੀ ਸੀ, ਤੂੰ ਬਸ ਛੋਟੇ ਨੂੰ ਕਰਾ ਦਿੰਦੀ।
ਉਹ ਜਿਹੜਾ ਭਾਰੀ ਜਾਤੀ, ਉਹ ਉਹਨਾਂ ਦਾ ਕੀ ਲੱਗਦਾ ਭਲਾ?
ਉਹ ਜਿਹੜੀ ਉਹਦੀ ਦਾਦੀ ਹੈ, ਉਹਦਾ ਭਾਈ ਹੈ।
ਹਾਂ। ਅੱਛਾ।
ਜਿਹੜੀ ਕੁੜੀ ਦਾ ਮਾਮਾ।
ਕੁੜੀ ਦਾ ਮਾਮਾ ਕਾਹਨੂੰ ਹੈ?
ਫੁਕਰਾ ਜਿਹਾ ਨੀ ਬਲਾਈ ਲੱਗਿਆ।
ਹਾਂ।
ਹਾਂ।
ਕੁੜੀ ਦੇ ਤਾਂ ਦਾਦੀ ਦਾ ਭਾਈ ਹੈ।
ਦਾਦੀ ਦਾ ਭਾਈ ਐ।
ਦਾਦਾ ਹੀ ਲੱਗਿਆ।
ਠੀਕ ਐ, ਠੀਕ ਐ।
ਦੇਖੀ ਐਂ ਕਰੀਗਾ ਫੋਨ, ਆਈ ਆਈ ਆਈ।
ਹੋਸ਼ਾ ਵਾਲਾ ਹੈ।
ਨੇ ਉਹ ਥੋੜੇ ਉਸੇ ਨੇ ਕੰਮ ਕੀਤਾਗਾ, ਉਹ ਆਪਣੀ ਮਦਦ ਕੀਤੀ ਆ, ਹੋਰ ਹੁਣ ਉਹਨੇ ਇੱਕ
ਅੱਛਾ। ਫੇਰ ਤਾਂ ਠੀਕ ਆ।
ਚਲੋ ਤੇਰੇ ਭਾਅ ਦਾ ਠੀਕ ਹੈ, ਤੇਰੇ ਭਾਅ ਦਾ ਠੀਕ ਹੈ।
ਮਨਿੰਦਰ ਨੇ, ਅਸੀਂ ਤਿੰਨਾਂ ਨੇ ਰਲ ਕੇ ਉਹ ਕੀਤਾ, ਜ਼ੋਰ ਮੈਂ ਪਾਇਆ, ਹਿੰਮਤ ਉਹਨਾਂ ਨੇ ਕੀਤੀ ਆ ਵੀ ਭਾਈ ਉਹ ਵੀ ਵਿਚੋਲਗੀ ਲਊਗਾ।
ਉਹ ਵੀ ਲਊਗਾ।
ਤੇ ਹੋਰ ਹੁਣ ਲੈ ਐਵੇਂ ਥੋੜੀ ਅਗਲਾ ਆਪਣੇ
ਨਾ ਇਧਰੋਂ ਹਾਂ, ਅਸੀਂ ਨਹੀਂ
ਤੇ ਉਹ ਤਾਂ ਫਿਰ ਉਹਨਾਂ ਤੋਂ ਲਊਗਾ, ਸਾਥੋਂ ਥੋੜੀ ਲਊਗਾ।
ਕਿੱਥੋਂ ਲਊਗਾ?
ਉਹ ਕਰਦੇ।
ਹਾਂ।
ਕੁਛ ਮੈਥੋਂ ਲਊਗਾ, ਕੁਛ ਮਨਿੰਦਰ ਤੋਂ ਲਊਗਾ।
ਇਹ ਤਾਂ ਦੇਖੋ ਤੁਹਾਡਾ ਕੰਮ ਹੈ ਜੀ, ਅਸੀਂ ਤਾਂ ਤੈਨੂੰ ਵਿਚੋਲਣ ਮੰਨਦੇ ਆ ਤੇ ਤੈਨੂੰ ਹੀ ਸਭ ਕੁਝ ਦੇਵਾਂਗੇ।
ਤੈਨੂੰ ਦੇਣਾ, ਹਾਂ।
ਚੱਲ ਠੀਕ ਆ।
ਹਾਂ।
ਫਿਰ ਮੈਂ ਜਾਣਾਗਾ ਜੇ ਦੇ ਹੀ ਦਿੰਦੇ ਹੁਣ।
ਚੱਲ ਕੋਈ ਨਾ।
ਹਾਂ।
ਚੱਲ ਫਿਰ ਮੇਰੇ ਨਾਲ।
ਹਾਂ।
ਠੀਕ ਹੈ।
ਇੱਕ ਮਿੰਟ।
ਆ ਜਾਓ ਉੱਥੇ, ਆ ਜਾਓ।
ਗਰਮੀ ਹੋ ਬਾਬਾ ਜੀ। ਤੇ ਸੱਚ ਤੁਸੀਂ ਖਾਣਾ ਪੀਣਾ ਤੇ ਕੋਈ ਠੰਡਾ ਠੰਡਾ ਪੀਣਾ ਹੋਵੇ?
ਨਹੀਂ ਜੀ।
ਤੇ ਸੱਚ ਜਿੱਦਾਂ ਤੁਹਾਡੇ ਬਾਰੇ ਦੱਸਦੇ ਸੀਗੇ ਤੇ ਸੱਚੀ ਤੁਸੀਂ ਬਹੁਤ ਸੋਹਣੇ ਹੋਗੇ। ਕੀ ਗੱਲ, ਤੁਸੀਂ ਘੱਟ ਬੋਲਦੇ ਹੋ?
ਨਹੀਂ, ਘੱਟ ਨਹੀਂ ਬੋਲਦੀ ਹਜੇ, ਬਸ ਤੁਸੀਂ ਕਹੋਗੇ ਵੀ ਕੁੜੀ ਇੰਨਾ ਬੋਲਦੀ ਹੈ ਪਹਿਲੇ ਦਿਨ ਹੀ ਆ ਕੇ।
ਉਹ ਨਹੀਂ ਨਹੀਂ, ਉਹ ਪਹਿਲਾਂ ਵਾਲਾ ਸਮਾਂ ਹੁੰਦਾ ਸੀਗਾ ਕਿ ਕੁੜੀਆਂ ਸ਼ਰਮਾਉਂਦੀਆਂ ਹੁੰਦੀਆਂ ਸੀ, ਪਰ ਤੁਹਾਨੂੰ ਤਾਂ ਪਤਾ ਹੀ ਆ ਅੱਜ ਦਾ ਕਲਯੁੱਗ ਹੈ ਤੇ ਨਵਾਂ ਹਰ ਇੱਕ ਬੰਦਾ ਨਾ, ਇਹ ਤੁਸੀਂ ਸੰਗੋ ਨਾ ਤੁਸੀਂ, ਤੇ ਤੁਸੀਂ ਇਹਨੂੰ ਆਪਣਾ ਘਰ ਹੀ ਸਮਝੋ, ਠੀਕ ਆ?
ਜੀ।
ਨਾਲੇ ਮਾਂ ਵੀ ਤਾਂ ਹੁਣ ਕਿੰਨੇ ਕੁ ਟਾਈਮ ਕੰਮ ਕਰੂਗੀ, ਹੁਣ ਤੁਸੀਂ ਉਹ ਕੰਮ ਕਰਨੇ ਨੇ।
ਹਾਂਜੀ।
ਹਨਾ? ਤੇ ਨਾਲੇ ਮੈਂ ਕਹਿਣਾ ਮਾਂ ਨੂੰ ਤੁਹਾਡੇ ਵਾਸਤੇ ਦੁੱਧ 'ਚ ਪੱਤੀ।
ਓਏ ਆ ਜਾ ਬਾਈ ਯਾਰ, ਕਿ ਹੁਣ ਅੰਦਰ ਹੀ ਬੈਠਾ ਰਹੇਂਗਾ?
ਓਏ ਆ ਗਿਆ ਬਾਈ, ਓਏ ਆ ਗਿਆ ਜੱਸ। ਲੈ ਮੇਰੇ ਦੋਸਤ ਵੀ ਸੱਦੀ ਜਾਂਦੇ ਆ, ਨਾਲੇ ਮੈਂ ਪੱਗ ਜੀ ਉਤਾਰਦਾ ਯਾਰ, ਠੀਕ ਹੈ? ਮੈਂ ਮਾਂ ਨੂੰ ਤੁਹਾਡੇ ਕੋਲ ਭੇਜ ਦਾਂਗਾ।
ਹਾਂਜੀ।
ਓਏ ਆ ਜਾ ਆ ਜਾ ਆ ਜਾ, ਨਿਬੜ ਗਏ ਤੇਰੇ ਵਿਆਹ ਤਿਉਹਾਰ?
ਹਾਂ ਬਾਈ, ਉਹ ਬਸ ਤੁਹਾਨੂੰ ਪਤਾ ਹੀ ਹੈ।
ਸਾਨੂੰ ਵੀ ਦੇ ਦੋ ਦਰਸ਼ਨ ਆ ਕੇ। ਅਸੀਂ ਤਾਂ ਕਦੋਂ ਦੇ ਬੈਠੇ ਸੀ ਯਾਰ ਮੋਟਰ ਤੇ।
ਅੱਛਾ,
ਉਹ ਮੈਨੂੰ ਦੋ ਵਾਰੀ ਭੇਜਤਾ ਉਹਨਾਂ ਨੇ, ਕਹਿੰਦੇ ਵੀ ਯਾਰ ਘਰੇ ਜਾ ਕੇ ਪਤਾ ਕਰਕੇ ਆ ਵੀ ਆ ਗਏ ਕਿ ਨਹੀਂ ਆਏ।
ਉਹ ਬਸ ਹੁਣੀ ਆਏ ਸੀਗੇ, ਬਸ ਤੁਹਾਨੂੰ ਪਤਾ ਫਿਰ ਮਾਂ ਹੋਰੀ ਤਿਉਹਾਰ ਵਿਹਾਰ ਜੇ ਕਰਨ ਲੱਗੇ।
ਆ ਕੇ ਪਤੰਦਰਾ ਤੂੰ ਆਪ ਫੇਰ ਗੋਡੇ ਨਾਲ ਲੱਗ ਕੇ ਬੈਠਾ ਰਿਹਾ ਅੰਦਰ।
ਉਹ ਤੈਨੂੰ ਪਤਾ ਹੀ ਆ, ਉਹ ਜਿਹੜੇ ਖਵਾਉਂਦੇ ਹੁੰਦੇ ਨੇ ਯਾਰ, ਪਤਾ ਮੈਨੂੰ ਤਾਂ ਆਪ ਨਹੀਂ ਪਤਾ ਕੀ ਕੁਛ ਕਰਦੇ ਆ।
ਉਹ ਚੱਲ ਹੁੰਦਾ ਹੀ ਹੈ, ਮੇਰੇ ਵਿਆਹ 'ਚ ਮੈਂ ਤੈਨੂੰ ਮੂਹਰੇ ਲਾ ਕੇ ਰੱਖਿਆ ਸੀ ਪਤੰਦਰਾ, ਆਪ ਤੂੰ ਭੁੱਲ ਗਿਆ।
ਹਾਂ, ਇਹ ਗੱਲ ਤਾਂ ਹੈ। ਨਾ ਨਾ ਬਾਈ, ਭੁੱਲੇ ਕਿਉਂ ਹੈ? ਹੈਂ, ਕਮਾਲ ਕਰਦਾ। ਕੋਈ ਨਾ, ਸਾਰਾ ਕੁਝ ਮੇਰੇ ਯਾਦ ਹੈਗਾ। ਤੇ ਉਹ ਮੁੰਡੇ ਕਿੱਥੇ ਬੈਠੇ ਨੇ ਆਪਣੇ ਵਾਲੇ?
ਉਹ ਸਾਰੇ ਮੋਟਰ ਤੇ ਬੈਠੇ ਆ।
ਫਿਰ ਤੁਹਾਨੂੰ ਪਤਾ ਹੀ ਹੈ ਸਾਡੇ ਵਾਲੇ ਬੁੜੇ ਦਾ ਸੁਭਾਅ ਨਹੀਂ ਸਹੀ ਹੈ।
ਉਹ ਥੋੜਾ ਜਿਹਾ ਹੁੰਦਾ ਵੱਡੇ ਬੰਦੇ ਦਾ।
ਇਹ ਤੁਹਾਨੂੰ ਪਤਾ ਹੀ ਇਹਦਾ ਸੁਭਾਅ ਜੇ ਤਾਂ ਕਰਕੇ ਮੈਂ ਘਰੇ ਨਹੀਂ ਹੁੰਦੀ। ਮੈਂ ਤੁਹਾਨੂੰ ਪਹਿਲਾਂ ਹੀ ਕਹਦੀ ਮੋਟਰ ਤੇ ਬੈਠ ਜਾਓ, ਮੈਂ ਤੁਹਾਡੇ ਖਾਣ ਪੀਣ ਦਾ ਪ੍ਰਬੰਧ ਉੱਥੇ, ਬਸ ਖਾਣ ਪੀਣ ਦਾ ਪ੍ਰਬੰਧ ਮੈਂ ਸਾਰਾ ਕੁਝ ਉੱਥੇ ਹੀ ਕਰ ਦੂੰਗਾ, ਠੀਕ ਹੈ?
ਨਾ ਨਾ, ਆਪਾਂ ਪ੍ਰੋਗਰਾਮ ਸੈੱਟ ਕਰ ਰੱਖਿਆ ਉੱਥੇ, ਸਾਰੇ ਬੈਠੇ ਆਏ। ਨਾ ਨਾ, ਕੋਈ ਚੱਕਰ ਨਹੀਂ।
ਮੈਂ ਹੈਗੀ ਹੈ ਮੇਰੇ ਬੁੜੇ ਕੋਲ ਹੈਗੀ ਆ ਸਮਾਨ, ਮੈਂ ਤੂੰ ਉੱਥੇ ਬੈਠ ਰਹਿਣਾ, ਟੈਨਸ਼ਨ ਨਾ ਲੈ, ਇੱਕ ਵਾਰ ਮੈਂ ਲੈ ਕੇ ਆਉਂਦਾ ਸਮਾਨ, ਠੀਕ ਹੈ?
ਠੀਕ ਹੈ। ਜਾਇਆ ਕੋਈ, ਜਾਇਆ, ਮੈਂ ਬੈਠਾ।
ਉਰੀ ਬੈਠ, ਉਰੀ ਬੈਠ। ਹੋਰ ਕੋਈ ਚਾਹ ਤਾਂ ਨਹੀਂ ਪੀਣੀ ਕੁਛ?
ਨਾ ਨਾ, ਬਸ ਆਪਾਂ ਤੈਨੂੰ ਪਤਾ ਹੀ ਹੈ ਕਾਹਦੇ ਵਾਲੇ।
ਠੰਡੇ ਦੀਆਂ ਬੋਤਲਾਂ ਸਾਰਾ ਕੁਛ ਸਭ ਕੁਛ ਲਿਆਂਦਾ ਪਿਆ, ਠੀਕ ਹੈ?
ਨਾ ਨਾ, ਬਸ ਠੀਕ ਹੈ।
ਆ ਗਿਆ ਬਾਪੂ। ਬਾਪੂ, ਬਾਪੂ, ਕੀ ਕਰੀਏ ਨਾ?
ਓ ਹਾਂ। ਹਾਂ, ਮੈਂ ਕੰਮ ਕਰਦਾ ਸੀ, ਕੀ ਗੱਲ?
ਉਹ ਮੈਂ ਕਹਿੰਦਾ ਸੀਗਾ, ਮੇਰੇ ਦੋਸਤ ਆ ਰਿਹਾ ਸੀਗਾ ਤੇ ਬਾਕੀ ਮੈਂ ਮੋਟਰ ਤੇ ਬਿਠਾ ਰੱਖੇ ਨੇ, ਤੈਨੂੰ ਪਤਾ ਹੀ ਆ ਫਿਰ ਖਾਣ ਪੀਣ ਨੂੰ ਤਾਂ ਮੰਗਦੇ ਨੇ। ਹੁਣ ਤੈਨੂੰ ਪਤਾ ਜੇ ਇਕੱਠ ਵੱਧ ਨਹੀਂ ਕੀਤਾ ਤੇ ਖਵਾਉਣਾ ਪਿਲਾਉਣਾ ਤਾਂ ਪਊਗਾ ਮੁੰਡੇ ਨੂੰ।
ਉਹ ਖਵਾਉਣਾ ਪਿਆਉਣਾ, ਉਹ ਜਿਹੜੇ ਲੱਡੂ ਲਿਆਂਦੇ ਨੇ, ਉਹ ਜਲੇਬੀਆਂ ਲਿਆਂਦੇ, ਬਰਫੀ ਲਿਆਂਦੀ ਆ, ਉਹ ਖਵਾ ਦੇ।
ਬਾਪੂ, ਤੁਸੀਂ ਸਿਆਣੇ ਹੋ, ਸਿਆਣੀ ਗੱਲ ਕਰ ਲਿਆ ਕਰੋ ਘੱਟੋ ਘੱਟ, ਤੁਹਾਨੂੰ ਇਹ ਤਾਂ ਪਤਾ ਹੈਗਾ ਵੀ ਵਿਆਹ ਦਾ ਕੰਮ ਆ, ਕੋਈ ਮਰਗਣੇ ਦਾ ਕੰਮ ਥੋੜੀ ਆ ਇਹ।
ਹਾਂ। ਨਾ ਜੇ ਮੈਂ ਵਿਆਹ ਦਾ ਕੰਮ ਆ, ਹੁਣ ਫਿਰ ਘਰੋਂ ਨਿਕਲ ਜੀਏ।
ਯਾਰ ਘਰੋਂ ਨਿਕਲ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਉਹ ਖਾਣ ਪੀਣ ਨੂੰ ਦੇ ਤੈਨੂੰ ਨਾ ਮੈਂ ਭੇਜਣਾ, ਉਹ ਆਇਆ ਖੜਾ ਮੁੰਡਾ।
ਪੀਣ ਨੂੰ ਭਾਲਦਾ ਹੈ।
ਆਹੋ, ਪੀਣ।
ਫਿਰ ਹਜੇ ਤੂੰ ਟਾਈਮ ਤਾਂ ਦੇਖ ਲੈ, ਅਜੇ ਘੰਟੇ ਕੁ ਨੂੰ ਉਹ ਕਰਾਂਗੇ ਸ਼ੁਰੂ।
ਟਾਈਮ ਦਾ ਕੀ ਹੈ? ਉਹ ਤਾਂ ਉੱਥੇ ਮੋਟਰ ਤੇ ਬੈਠਣ ਵਾਲਾ, ਤੂੰ ਘਰੇ ਵੜਨ ਨਾ ਉਹਨਾਂ ਨੂੰ ਵੀ ਜੇ ਘਰੇ ਵੜਦਾ ਫਿਰ ਕਹਿੰਦਾ ਜਲੂਸ ਕੱਢਦੇ ਨੇ ਅਗਲੇ ਮੈਨੂੰ। ਉਹ ਦੇਖ ਲੈ ਜੱਸ, ਉਹਨੇ ਅਗਲੇ ਨੇ ਸਾਰਾ ਵਿਆਹ ਮੇਰੇ ਸਿਰ ਤੇ ਕਰਿਆ, ਆਖਿਆ ਬਾਈ ਤੂੰ ਆ ਸਾਡਾ ਪ੍ਰਧਾਨ ਕੀ ਮੋਢੀ।
ਠੀਕ ਹੈ, ਮੈਂ ਤੇਰੀ ਗੱਲ ਨਾਲ ਸਹਿਮਤ ਹੋ ਗਿਆ, ਪਰ ਮੇਰੀ ਗੱਲ ਸੁਣ ਲੈ, ਜੇ ਹੁਣੀ ਚਾਲੂ ਕਰਤੀ ਨਾ ਦਾਰੂ ਤੇ ਫਿਰ ਇਹਦਾ ਹੁਣੀ ਉਹ ਢੋਲੀ ਥੱਲੇ ਲਾ ਦੇਣਗੇ।
ਯਾਰ ਉਹਨਾਂ ਨੇ ਸਾਰਾ ਕੁਝ ਕਰ ਰੱਖਿਆ, ਉਹ ਤਾਂ ਉੱਥੇ ਹੀ ਮੋਟਰ ਤੇ ਖੜ ਕੇ ਉੱਥੇ ਹੀ ਨੱਚ ਲੈਣਗੇ ਆਪਦਾ, ਉਹਦੇ ਘਰੇ ਵੀ ਨਹੀਂ ਆਉਂਦੇ ਹੈਗੇ।
ਠੀਕ ਹੈ।
ਠੀਕ ਹੈ, ਤੂੰ ਤਾਂ ਉਹਨਾਂ ਤੋਂ ਉਹੀ ਲੱਗਦਾ ਰਹਿੰਦਾ। ਅਗਲੇ ਮੈਨੂੰ ਪਤਾ ਜਦੋਂ ਉਹਨਾਂ ਦੇ ਵਿਆਹ ਹੁੰਦਾ ਨਾ, ਸਾਰਾ ਕੁਝ ਮੈਂ ਮੂਹਰੇ ਹੁੰਨਾ ਗਾ।
ਆਹੋ, ਉਹ ਐ ਤਾਂ ਮੈਨੂੰ ਪਤਾ ਹੈ ਵੀ ਜਿੱਥੇ ਨਸ਼ਾ ਪਤਾ ਚੱਲਦਾ ਉੱਥੇ ਤਾਂ ਤੂੰ ਸਾਰਾ ਤੋਂ ਮੂਹਰੇ ਹੁੰਨਾ ਹੈ, ਇਹ ਤਾਂ ਮੈਨੂੰ ਤੂੰ ਕਹਿਣ ਦੀ ਕੀ ਲੋੜ ਹੈ?
ਓਏ ਬੰਦੇ ਤੇ ਬੰਦਾ ਦੇਖਦੇ ਨੇ ਵੀ ਕਿਹੜਾ ਬੰਦਾ ਚੰਗਾ, ਕਿਹੜਾ ਬੰਦਾ ਘਰ-ਬਾਰ ਸਾਂਭਣ ਵਾਲਾ।
ਠੀਕ ਹੈ, ਠੀਕ ਹੈ।
ਹੋਰ ਨੂੰ ਨਹੀਂ ਕਿਸੇ ਨੂੰ ਕਹਿ ਦਿੰਦੇ।
ਚੱਲ ਕੋਈ ਨਹੀਂ, ਹੁਣ ਤੈਨੂੰ ਬੋਤਲ ਨਾਲ ਸਰਜੂ ਇੱਕ ਵਾਰੀ।
10 ਜਣੇ ਨੇ, 10 ਜਣੇ ਨੂੰ ਕੀ ਆਊਗਾ?
ਚੱਲ ਕੋਈ ਨਹੀਂ, ਚੱਲ ਤੂੰ ਬਾਹਰ ਚੱਲ, ਮੈਂ ਲਿਆ ਕੇ ਦੇ।
ਮੈਂ ਚੱਲ ਮੈਂ ਤੂੰ ਚਾਰ ਬੋਤਲਾਂ ਦੇ ਦੇ।
ਇਕੱਠੀਆਂ ਹੈ।
ਉਹ ਪਰ 10 ਤਾਂ ਜਣੇ ਨੇ ਹੁਣ ਉੱਥੇ।
ਤੂੰ ਇਹ ਐ ਨਹੀਂ ਮੈਂ ਕੋ ਤੈਨੂੰ ਫੜਾਉਂਦਾ, ਹੁਣ ਦੋ ਬੋਤਲਾਂ ਲੈ ਜਾ, ਚੱਲ ਮੈਂ ਲਿਆ ਕੇ ਦਿੰਦਾ ਤੈਨੂੰ।
ਚੱਲ ਤੈਨੂੰ ਤਾਂ ਕਰ ਹੀ ਦੇ।
ਚੱਲ ਕੋਈ ਨਹੀਂ, ਮੈਂ ਦੇਖਦਾ, ਤੂੰ ਚੱਲ ਬੈਠ, ਮੈਂ ਲਿਆ ਕੇ। ਮੈਂ ਕਹਿੰਦਾ ਜੇ ਤੈਨੂੰ ਹਾਂ ਲਿਆ ਦੇਣਾ।
ਚੱਲ ਕੱਢ ਲਿਆ।
ਜੇ ਇਹਨੂੰ ਸਾਰੀ ਨਿਗਾਹ ਚ ਕਰਤੀ, ਇਹ ਤਾਂ ਹੁਣ ਲੈ ਜੂ ਚੱਕ ਕੇ, ਦੋ ਦੋ ਕਰਕੇ ਦੇ।
ਆ ਜਾ ਆ ਜਾ ਯਾਰ, ਬੜਾ ਟਾਈਮ ਲਾਇਆ ਯਾਰ।
ਉਹ ਕਾਹਨੂੰ, ਤੈਨੂੰ ਪਤਾ ਸਾਡਾ ਵਾਲਾ ਬੁੜਾ ਕਿਹੋ ਜਿਹਾ ਯਾਰ, 20 ਤੈਨੂੰ ਸਮਝਾਉਣਾ ਪੈਂਦਾ, 20 ਤਾਂ ਵਾਰ ਉੱਤਰ ਦੇਣੇ ਪੈਂਦੇ, ਐ ਨਹੀਂ ਕਰਨਾ, ਬਾਹ ਨਹੀਂ ਕਰਨਾ। ਆਖੇ ਕਹਿੰਦਾ ਇੱਕ ਬੋਤਲ ਲੈ ਜਾ, ਮੈਂ ਇੱਕ ਬੋਤਲ ਨੂੰ ਕੀ ਕਰਨਾ ਤੈਨੂੰ?
ਉਹ 10 ਜਾਣੇ ਆ ਯਾਰ, ਇੱਕ ਬੋਤਲ ਨਾਲ ਸਰੂਗਾ ਯਾਰ, ਉਹੀ ਗੱਲ
ਮੈਂ ਚਾਰ ਬੋਤਲਾਂ ਕਹਿ ਚਾਰ ਬੋਤਲਾਂ ਕਹਿੰਦੇ, ਚਾਰ ਤਾਂ ਨੇ, ਜਦੋਂ ਚਾਰ ਖਤਮ ਹੋ ਗਏ ਆਪਾਂ ਹੋਰ ਦੇ ਦਾਂਗੇ, ਕਿੱਡੀ ਗੱਲ।
ਹਾਂ, ਚੱਲ ਉਹ ਤਾਂ ਤੂੰ ਦੇਖਣਾ ਯਾਰ।
ਠੀਕ ਹੈ ਬਾਈ ਮੇਰੀ ਗੱਲ ਸੁਣ ਜੱਸੀ, ਜਿੰਨੀਆਂ ਨੇ ਦੰਦਾਂ ਨੇ ਉਨੀਆਂ ਲੈ।
ਆਪਣਾ ਤਾਂ ਘਰ ਦੀ ਗੱਲ ਹੈ, ਆਪਾਂ ਤਾਂ ਠੀਕ ਹੈ, ਦੂਜੇ ਨਾਲ ਗੁੱਸੇ ਹੋ ਜਾਣਾ।
ਉਹ ਕਿਧਰੇ ਗੁੱਸੇ ਨਹੀਂ, ਮੇਰੀ ਗੱਲ ਘੱਟੀ ਵਧੀ ਮੈਨੂੰ ਫੋਨ ਕਰ ਦਿਓ।
ਨਾ ਨਾ, ਕੋਈ ਨਾ।
ਠੀਕ ਹੈ, ਤੈਨੂੰ ਪਤਾ ਸਾਡੇ ਵਾਲੇ ਬੁੜੇ ਦਾ ਸੁਭਾਅ ਥੋੜਾ ਜਿਹਾ ਹੋਰ ਲੈ।
ਕਰਦੇ ਹਾਂ ਇਹ ਸੀ, ਮੈਂ ਵੀ ਆਖਿਆ ਬੜਾ ਟਾਈਮ ਲਾਇਆ, ਕਿਤੇ ਲਾਣੇਦਾਰ ਮਗਰ ਤਾਂ ਨਹੀਂ ਪੈ ਗਿਆ।
ਉਹ ਸਿਕੰਦਰ ਆ ਲੈ, ਆ ਲੈ ਫੜ।
ਆ ਲੈ। ਲੈ ਦੇ।
ਹਾਂ, ਤਿੰਨ ਬੋਤਲਾਂ ਨੇ ਇਹ।
ਲਿਆ।
ਆਹੋ, ਤੇ ਨਾਲੇ ਘਰ ਦੀ ਐ, ਹਿਸਾਬ ਨਾਲ ਪੀਓ, ਕਿਤੇ ਉੱਥੇ ਜਲੂਸ ਕੱਢੀ ਜਾਣ।
ਓਏ ਇਹ ਕਿਹੜਾ ਪਹਿਲੇ ਵਾਰ ਪੀ ਰਹੇ ਨੇ ਬਾਪੂ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦਾ ਉਹਨਾਂ, ਇਹ ਜਵਾਕ ਨੇ।
ਨਾ ਨਾ, ਤੁਸੀਂ ਫਿਕਰ ਨਾ ਕਰੋ ਜੀ, ਅਸੀਂ ਆਪਦੇ ਦੇਖ ਕੇ ਉਹ ਕਰਾਂਗੇ।
ਮੈਨੂੰ ਪਤਾ ਹੈ ਪਹਿਲੀ ਵਾਰ ਤਾਂ ਨਹੀਂ ਪੀਂਦੇ।
ਹੋਰ।
ਤੁਹਾਨੂੰ ਲਾਂਭਾ ਨਹੀਂ ਆਉਂਦਾ ਜੀ ਉੱਥੇ ਆਂਢੀ ਗੁਆਂਢੀ ਕਿਸੇ ਤੋਂ ਕੁਝ ਨਹੀਂ ਕਹਿੰਦਾ।
ਉਹ ਭਾਈ ਮੈਂ ਤੁਹਾਡੀ ਗੱਲ ਨਾਲ ਸਮਝਦਾ ਹਾਂ ਵੀ ਪੀ ਤਾਂ ਜਿੰਨੀ ਮਰਜ਼ੀ ਲਓ, ਪਰ ਇਹ ਉਹ ਜੈਲੇ ਕੇ ਵਿਆਹ ਵਾਲੀ ਗੱਲ ਨਾ ਕਰਿਓ। ਦੇਖ ਲੈ ਉਹਨਾਂ
ਨਾ ਨਾ ਨਾ,
ਉਹ ਯਾਰ ਇਹਦਾ ਉਹ ਤੈਨੂੰ ਪਤਾ ਇਹਦਾ ਸਮਝਾਉਣ ਦੀ ਯਾਰ, ਤੂੰ
ਦੇ ਵਿਆਹ 'ਚ ਤੁਸੀਂ ਪੂਰਾ ਜਲੂਸ ਕੱਢਿਆ।
ਨਾ ਨਾ, ਕੋਈ
ਵਧੀਆ ਖਾ ਪੀ ਕੇ ਆਪਦਾ ਆਨੰਦ ਮਾਣੋ, ਠੀਕ ਆ?
ਨਾ ਨਾ, ਕੋਈ ਨਾ।
ਲਲਕਾਰ ਲਲਕਾਰ ਛੱਡ ਦੇ, ਕੋਈ ਕੁਛ ਨਹੀਂ ਬੋਲਦਾ ਮੋਟਰ।
ਖਾ ਪੀ ਤਾਂ ਲਓ, ਮੈਂ ਕਹਿੰਦਾ ਵੀ ਜਲੂਸ ਨਾ ਕੱਢ ਦਿਓ ਕਿਤੇ ਉਹਨਾਂ ਵਾਂਗੂ।
ਉਹ ਤਾਂ ਹੀ ਤਾਂ ਘਰੇ ਨਹੀਂ ਬੈਠੇ ਯਾਰ, ਤਾਂ ਹੀ ਤਾਂ ਮੋਟਰ ਤੇ ਬੈਠੇ ਆ, ਘਰੇ ਬੰਦਾ ਫਿਰ ਵੀ ਬੁੜੀਆਂ ਹੁੰਦੀਆਂ।
ਉਹ ਹਜੇ ਮੈਂ ਕਹਿੰਦਾ ਘਰੇ ਤੁਹਾਡਾ ਲੋਟ ਸੀ, ਕਿਤੇ ਉੱਥੇ ਹੋਰ ਕਿਸੇ।
ਯਾਰ ਬਾਪੂ ਤੇਰੇ ਨਹੀਂ ਪਤਾ ਲੱਗਦਾ ਕਦੇ ਕਹਿੰਦਾ ਘਰੇ ਨਾ ਵਾੜੀ ਵੀ ਫਿਰ ਜਲੂਸ ਕੱਢਣਗੇ। ਹੁਣ ਵਿਚਾਰੇ ਜੇ ਉੱਥੇ ਨਹੀਂ ਮਾੜਾ ਮੋਟਾ ਖੁੱਲ ਡੁੱਲ ਕੇ ਕਰਨਗੇ ਫਿਰ ਕੀ ਹੋ ਗਿਆ?
ਪੁੱਤ ਜਿਹੜੀ ਮੈਨੂੰ ਪਤਾ ਨਾ ਮੇਰੇ ਦਿਲ ਦੀ ਗੱਲ ਦਾ, ਪਰ ਤੁਸੀਂ ਲਾਜ਼ਮੀ ਕੋਈ ਨਾ ਕੋਈ ਪਟਾਕਾ ਪਾਓਗੇ।
ਪਟਾਕਾ ਪਾਉਣ ਨੂੰ
ਨਹੀਂ ਨਹੀਂ, ਤੁਸੀਂ ਟੈਨਸ਼ਨ
ਹਾਂ
ਜਿੱਦ ਬਾਜ ਕੱਢਣੀ ਇਹਨਾਂ ਨੇ।
ਨਾ ਲਓ ਜੀ, ਅਸੀਂ ਆਪੇ ਦੇਖ ਲਾਂਗੇ ਉਹ ਚੀਜ਼ ਦਾ।
ਹਾਂ, ਚੱਲ ਕੋਈ ਨਹੀਂ, ਚੰਗਾ।
ਨਾ ਨਾ, ਕੋਈ ਨਾ, ਤੁਸੀਂ ਫਿਕਰ ਨਾ ਕਰੋ ਜਮਾਂ।
ਆਹੋ।
ਜੱਸੀ ਮੇਰੀ ਗੱਲ ਸੁਣ ਬਾਈ, ਮੈਂ ਤੁਹਾਨੂੰ ਪਤਾ ਹੀ ਹਾਲੇ ਘਰੇ ਮੈਂ ਤਾਂ ਕੱਪੜੇ ਕੁੱਪੜੇ ਕੁਛ ਨਹੀਂ ਬਦਲੇ ਹੈਗੇ।
ਤੂੰ ਆ ਜੀ ਵਿਹਲਾ ਹੋ ਕੇ ਨਾਲ। ਹੂੰ।
ਮੇਰੀ ਗੱਲ ਸੁਣ, ਜੇ ਕੋਈ ਹੋਰ ਚੀਜ਼ ਦੀ ਲੋੜ ਪਈ ਤਾਂ ਹੁਣ ਮਾਰ ਠੀਕ ਹੈ?
ਨਾ ਨਾ, ਕੋਈ ਸੰਗ ਹੀ ਨਹੀਂ ਬਾਈ।
ਬਸ ਤੂੰ ਇਹਨੇ ਆ ਲੈ ਕੇ ਚੱਲ, ਫਿਰ ਮੈਨੂੰ ਫੋਨ ਕਰ, ਠੀਕ ਹੈ?
ਹੂੰ। ਠੀਕ ਹੈ, ਆ ਜੀ ਤੂੰ ਵੀ ਨਾਲ।
ਖਾਣ ਪੀਣ ਹਾਂ ਤੈਨੂੰ।
ਮੈਂ ਸਮਝੀ ਦਿੰਦਾ।
ਨਾ ਸਿਕੰਦਰਾ, ਐਂ ਤੂੰ ਕੱਲੇ ਕੱਲੇ ਨੂੰ ਤਿੰਨ ਤਿੰਨ ਬੋਤਲਾਂ ਫੜਾਉਣ ਲੱਗ ਗਿਆ, ਫੇਰ ਤਾਂ ਧੂੰਆਂ ਨਿਕਲ ਜੂਗਾ।
ਉਹ ਬਾਪੂ ਤੈਨੂੰ
ਹੋਰ।
ਤੈਨੂੰ ਕਿੰਨੇ ਵਾਰ ਕਹਾਂ ਵੀ 10 ਜਣੇ ਨੇ। ਹੁਣ ਬਾਪੂ ਤੂੰ ਆਪ ਜਾਣਾ ਆ ਮੁੰਡੇ ਦਾ ਵਿਆਹ ਸਿਰ ਸੀ, ਹੁਣ ਇਹਦੇ ਮੂਹਰੇ ਮੈਂ ਸੀਗਾ। ਹੁਣ ਜੇ ਅਗਲੇ ਨੂੰ ਆਪਾਂ ਇਹਦਾ ਮਾਣ ਆਦਰ ਨਹੀਂ ਕਰਾਂਗੇ, ਫਿਰ ਉਹੀ ਗੱਲ ਆ ਵੀ ਆਪਦੇ ਵਿਆਹ ਵਰ ਤੂੰ ਆਏਗਾ।
ਮਾਣ ਆਦਰ ਤਾਂ ਕਰਤਾ, ਕਿਤੇ ਤੈਨੂੰ ਹੁਣ ਹੋਰ ਨਾ ਨਾ ਸੱਦ ਲਈ ਇਹ ਹਾਂ।
ਬਾਈ ਮੇਰੀ ਗੱਲ ਸੁਣ ਲੈ। ਜੇ ਤਾਂ ਹੁਣ ਇਹਨਾਂ ਨੇ ਪੀਣੀ ਆ, ਇਹ ਹੁਣ ਡੋਲਦੇ ਤਾਂ ਹੈ ਨਹੀਂ, ਇਹ ਕਿਹੜਾ ਨਿਆਣੇ ਨੇ ਵੀ ਡੋਲ ਦੇਣਗੇ, ਠੀਕ ਆ? ਜੇ ਤਾਂ ਪੀਣੀ ਆ, ਜੇ ਮੰਗਣ ਆ ਗਿਆ ਤਾਂ ਮੈਂ ਤਾਂ ਹੋਰ ਦੇਣੀਆਂ ਪੈਣਗੀਆਂ।
ਚੱਲ ਕੋਈ ਨਹੀਂ, ਹਿਸਾਬ ਨਾਲ ਹਰੇਕ ਨੂੰ ਵਰਤਾਈ, ਇੱਕ ਇੱਕ ਪਹਿਲਾਂ ਹਿਸਾਬ ਨਾਲ ਪਈ ਚੱਲੀ।
ਬਾਪੂ ਰਿਸ਼ਤੇਦਾਰ ਵੀ ਨੀ ਇੰਨੇ ਇਕੱਠੇ ਕਰੇ ਆਪਾਂ ਦੋ ਚਾਰ, ਹੁਣ ਮੇਰੇ ਕੋਲ ਆਪਣੇ ਦੋਸਤ ਬੁਲਾਏ।
ਤੇਰੇ ਦੋਸਤ ਹੀ ਨਹੀਂ ਲੋਟ ਆਉਣੇ ਪ੍ਰਾਹੁਣੇ, ਮੈਂ ਇਹਨਾਂ ਗੱਲਾਂ ਤੋਂ ਤਾਂ ਡਰਦਾ ਵੀ ਤੇਰੇ ਦੋਸਤ ਖਬਰਾਂ ਸਾਰਾ ਪਿੰਡ ਤੇਰੇ ਦੋਸਤਾਂ ਦਾ ਹੈ।
ਨਾ ਤੂੰ ਰਿਸ਼ਤੇਦਾਰ ਬੁਲਾਏ ਨੇ, ਨਾ ਤੂੰ ਮੇਰੇ ਦੋਸਤ ਬੁਲਾ ਨੂੰ ਦਿੰਦਾ, ਆਪਣੀ ਤੈਨੂੰ ਕੀ ਆ?
ਓਏ ਤੈਨੂੰ ਪਤਾ ਨਹੀਂ ਓਏ, ਉਹ ਤੈਨੂੰ ਪਤਾ ਨਹੀਂ ਇਹਨਾਂ ਲੋਕਾਂ ਦਾ, ਇਹ ਖਾ ਪੀ ਕੇ ਜਲੂਸ ਕੱਢਦੇ ਹੁੰਦੇ ਨੇ।
ਤਾਂ ਕੱਢ ਲੈਣੇ ਆ।
ਹਾਂ।
ਅੱਜ ਤਾਂ ਵਿਆਹ ਹੋ ਗਿਆ, ਅੱਜ ਤਾਂ ਟਿਕਣਾ ਨਹੀਂ, ਉਹ ਨਵੇਂ ਘਰ ਵਾਲੀ ਆਈ ਹੈ, ਉਹਦੇ ਸਾਹਮਣੇ ਕਾਹਨੂੰ ਜਲੂਸ ਕੱਢਦਾ ਮੇਰਾ?
ਚੰਗਾ, ਮੈਂ ਵੀ ਤੈਨੂੰ ਇਹੀ ਕਹਿਣਾ ਵੀ ਨਾ ਮੈਨੂੰ ਬੁਲਾਈ, ਨਾ ਤੂੰ ਆਪ ਚੱਜ ਨਾਲ ਖੜੀ, ਹਿਸਾਬ ਦਾ ਨਾ ਰਹੀਂ।
ਕੋਈ ਨਾ ਮੈਂ ਕੋਈ ਨਾ ਕਿਤੇ।
ਆਹ। ਚੰਗਾ, ਠੀਕ ਹੈ।
ਇਹ ਵੀ ਨਾ ਬਾਪੂ ਵੀ ਨਾ, ਬਸ ਉਹ ਬਣ ਜੂਗਾ ਵੀ ਮੈਂ ਹੀ ਆ ਸਮਝਦਾਰ ਸਾਰੇ ਘਰ ਦੇ ਵਿੱਚੋਂ, ਵੀ ਮਸਾ ਦਾ ਵਿਆਹ ਆਇਆ ਹੈ, ਅਗਲੇ ਨੇ ਤਾਂ ਚੌ ਕਰਨੀ ਹੈਗਾ। ਲੈ ਦੇਖਾਂ ਕੀ ਕਰਦੇ ਭਗਵਾਨ।